ਇਹ MLA corporate ਘਰਾਣੇ ਦਾ ਦੱਲਾ ਹੈ। ਕਾਰਪੋਰੇਟ ਘਰਾਣੇ ਨਾਲ ਰਲ ਕੇ 37 ਲੱਖ ਰੁਪਏ ਦੇ ਕਮਿਸ਼ਨ ਮਗਰ ਗਿਆ, ਨਾ ਕਿ ਲੋਕਾਂ ਦੀ ਸਮੱਸਿਆ ਹੱਲ ਕਰਨ ਵਾਲੇ ਪਾਸੇ ਗਿਆ ਹੈਗਾ।
ਇਹਨਾਂ ਨੇ ਸਾਡੇ ਤੇ ਲਾਠੀ ਚਾਰਜ ਕਰਾਇਆ, ਪਿੰਡ ਤੇ ਲਾਠੀ ਚਾਰਜ ਕਰਾਇਆ, ਮਾਈਆਂ ਬੀਬੀਆਂ ਦੇ ਨਾਲ ਬਦਤਮੀਜ਼ੀ ਕੀਤੀ, ਉਹਨਾਂ ਦੇ ਕੱਪੜੇ ਪਾੜੇ ਗਏ ਆ, ਚੱਕ ਚੱਕ ਕੇ ਗੱਡੀਆਂ ਦੇ ਵਿੱਚ ਸੁੱਟਿਆ ਗਿਆ, ਪੁਲਿਸ ਥਾਣੇ ਲੈ ਕੇ ਗਈ ਆ। ਪਿੰਡ ਤੇ ਵਾਧਾ ਕਰਨ ਆਏ ਆ ਤੇ ਉਹਦਾ ਜਲੂਸ ਹੈ ਅੰਮ੍ਰਿਤਪਾਲ ਨੇ ਆਪਦਾ ਕਢਾਇਆ। ਇਹ ਗੁੰਡਾਗਰਦੀ ਦਾ ਅਸੀਂ 27 ਦੇ ਵਿੱਚ ਵੀ ਜਵਾਬ ਦੇਵਾਂਗੇ। ਹੁਣ ਇਹਨੂੰ ਕਹਿ ਆ ਕੇ ਦਿਖਾਈ ਸਾਡੇ ਪਿੰਡ।
ਤੁਹਾਡੇ ਕੱਲ ਡਾਂਗ ਮਾਰੀ ਹੈ?
ਹਾਂਜੀ, ਮੈਂ ਸਾਡੇ ਪਿੰਡ ਦੇ ਵਿੱਚ ਆਹ ਕੁਛ ਨਹੀਂ ਪ੍ਰੋਗਰਾਮ ਵੇਖਿਆ ਸੀ ਜਿਹੜਾ ਇਹਨੇ ਕਰਾਤਾ ਕੱਲ ਗੁੰਡਾਗਰਦੀ।
ਪਊਗੀ ਵੋਟ ਇਹਨਾਂ ਨੂੰ?
ਨਾ ਨਾ,
ਇਸ ਤਰ੍ਹਾਂ ਦੇ ਹਾਰ ਤਾਂ ਪੈ ਸਕਦੇ ਆ।
ਜੇ ਕੱਲੇ ਨੂੰ ਕੱਲਾ ਮਿਲ ਗਿਆ ਤੇ ਕੋਈ ਚੱਬ ਵੀ ਦੇਊ ਇਹਨੂੰ।
ਗੁੱਸਾ ਚੜਦਾ ਫਿਰ ਵੇਖ ਕੇ?
ਚੜਦਾ ਚੜਦਾ, ਮੈਂ ਤਾਂ ਨਾ ਸਾਲੇ ਨੂੰ ਨੰਗਾ ਕਰਕੇ ਛੱਡ ਜੇ।
5-5 ਸਾਲ ਦੇ ਬੱਚੇ ਵੀ ਚੱਕ ਕੇ ਲੈ ਗਏ।
ਇਹ ਤਾਂ ਕਹਿੰਦੇ ਸੀ ਮਾਈਆਂ ਤੇ ਹੱਥ ਹੀ ਨਹੀਂ ਚੱਕਦੇ ਅਸੀਂ ਨਾ।
ਵੇਖ ਲਓ, ਤੁਹਾਡੇ ਸਬੂਤ ਆ, ਵਿਖਾਇਓ ਸਬੂਤ।
ਖਿੱਚ ਧੂ ਕਰਕੇ ਚੁੰਨੀਆਂ ਪਾੜਤੀਆਂ ਗਏ, ਇਨਸਾਫੀ ਨਹੀਂ ਸੀ ਤੇ ਗਲਤੀਆਂ ਕਰ ਕਰਕੇ ਸਾਨੂੰ ਇਹਨਾਂ ਨੇ ਫਾਹੇ ਟੰਗਤਾ।
ਹੁਣ ਗਾਂ 27 ਚ ਵੋਟਾਂ ਲੈਣ ਆਉਣਗੇ।
ਅਸੀਂ ਨਹੀਂ ਪਾਉਣੀਆਂ, ਜਮਾ ਨਹੀਂ ਪਾਉਣੀਆਂ। ਛਿੱਤਰਾਂ ਦੇ ਹਾਰ ਪਾਉਣੇ ਗਲਾਂ 'ਚ ਉਹਨਾਂ ਦੇ, ਅਸੀਂ ਤਾਂ ਮੱਚੇ ਪਏ
ਅਜੇ।
ਹੁਣ ਤਾਂ ਜੜਾਂ 'ਚ ਪੈਟਰੋਲ ਪੈ ਗਿਆ, ਹੁਣ ਨਹੀਂ ਫੁੱਟਣੇ।
ਉਹ ਇੱਕ ਕੁੜੀ ਸੀਗੀ, ਕਰ ਲੋ ਬਾਹਰ ਚੱਲ ਬਾਪੂ, ਮਾਰ ਲੱਥਾਂ ਮਾਰ ਕੇ ਉੱਥੇ ਕਰ ਦੂੰ, ਧੱਕੇ ਮਾਰਦੀ ਸੀਗੀ। ਇਹ ਜਿਹਾ ਜਲੂਸ ਹੈ ਤਾਂ ਜਿਉਂ ਜੰਮੇ ਵੇਖਿਆ ਹੀ ਨਹੀਂ, ਤੇ ਆ ਗੁੰਡੇ ਨੇ ਸਾਰਾ ਕੁਝ ਕਰਾਤਾ।
ਪਾਉਂਗੇ ਵੋਟਾਂ ਫਿਰ 27 ਚ?
ਅਸੀਂ ਇਹਦੀ ਮਕਾਨ ਨਹੀਂ ਜਾਂਦੇ।
ਅਸੀਂ ਸਿਰਫ ਇਹ ਸਵਾਲ ਕਰਨ ਗਏ ਸੀ ਕਿ ਜਿਹੜਾ ਲੋਕਾਂ ਨਾਲ ਤੁਸੀਂ ਵਾਅਦਾ ਕੀਤਾ ਹੈ, ਉਹ ਵਾਅਦਾ ਖਿਲਾਫੀ ਕਿਉਂ ਕੀਤੀ ਹੈ? ਸਾਨੂੰ ਗੱਲਬਾਤ ਕਰਨ ਦਾ ਟਾਈਮ ਤੱਕ ਨਹੀਂ ਦਿੱਤਾ। ਤੁਸੀਂ ਦੇਖੋ ਕਿ ਸਾਡੇ ਸਾਰੇ ਪਿੰਡ ਨੂੰ ਇੱਥੋਂ ਤੱਕ ਕਿ ਲਗਭਗ 250-300 ਪੁਲਿਸ ਮੁਲਾਜ਼ਮ ਹੈ ਜਿਹੜਾ ਇੱਥੇ ਸ਼ਾਮਲ ਹੋਏ ਸੀ, ਜਿਨ੍ਹਾਂ ਨੇ ਔਰਤਾਂ ਦੀ ਖਿੱਚਧੂਹ ਕੀਤੀ, ਮਰਦਾਂ ਦੀ ਖਿੱਚਧੂਹ ਕੀਤੀ ਔਰ ਕਿਸਾਨਾਂ ਮਜ਼ਦੂਰਾਂ ਦੀਆਂ ਪੱਗਾਂ ਤੱਕ ਲਾਹੀਆਂ ਹੈਗੀਆਂ।
ਇਹ ਕਹਿੰਦੇ ਸੀ ਆਮ ਘਰਾਂ ਦੇ ਧੀਆਂ ਪੁੱਤਾਂ ਅਸੀਂ।
ਨਹੀਂ ਨਹੀਂ, ਇਹਨਾਂ ਨੇ ਤਾਂ ਕੱਲ ਬੰਬ ਕੱਢਤੀ ਬਈ, ਐਵੇਂ ਕਹਿ ਦਈਏ।
ਸਾਡੇ ਸਾਹਮਣੇ ਸੀ, ਸਾਰੇ ਪਿੰਡ ਦੇ ਸਾਹਮਣੇ।
ਇਹਨਾਂ ਨੇ ਕਰ ਰਹੇ ਤੇ ਸਾਡੀਆਂ ਬੁੜੀਆਂ ਨੇ ਧੱਕਾ ਜਿਹੜਾ ਕੀਤਾ ਉਹ ਬਹੁਤ ਮਾੜਾ ਕੀਤਾ ਇਹਨਾਂ ਨੇ।
ਕਿ ਕੋਈ ਵੋਟ ਨਾ ਪਾਇਓ, ਸਾਡੇ ਪਿੰਡ ਝਾੜੂ ਦਾ ਜਿਹੜਾ ਹੈਗਾ ਪਤੀਲੇ ਤੂਲੇ ਜੇ ਖਿੱਲਰ ਚੁੱਕੇ ਆ ਹੁਣ, ਤੇ ਅਸੀਂ ਆਉਣ ਵਾਲੇ ਟਾਈਮ 'ਚ ਹੋਰ ਜਮਾਂ ਹੀ ਜਿਹੜੇ ਬਚੇ ਉਹ ਵੀ ਖਿਲਾਫ ਦਾ।
ਔਰ ਚਾਹੇ ਝਾੜੂ ਵਾਲੀ ਆਉਂਦੀ, ਚਾਹੇ ਪੋਚੇ ਵਾਲੀ ਆਉਂਦੀ ਹੈਗੀ ਆ, ਉਹਨੂੰ ਪਿੰਡ ਦੇ ਵਿੱਚ ਵੜਨ ਨਾ ਦਈਏ।
ਇੱਥੇ ਉਹਨੇ ਪਿੰਡ ਦੇ ਵਿੱਚ ਸਾਡਾ ਵਿਚਾਰ ਕੀਤਾ ਇਹਦਾ ਕਿਸਾਨ ਯੂਨੀਅਨ ਦਾ, ਅੱਗੇ ਮੈਂ 35 ਲੱਖ ਰੁਪਈਆ ਦੇ ਚੁੱਕਿਆ, ਤਾਂ ਕਿਸਾਨ ਯੂਨੀਅਨ ਸਾਡੇ ਤੇ ਵਿਕ ਗਈ। ਅਸੀਂ ਉਹਨੂੰ ਇਹ ਪੁੱਛਣ ਗਏ ਸੀ ਵੀ ਤੂੰ ਦੱਸ ਕਿਹਦੇ ਰਾਹ ਦਿੱਤਾ, ਸਾਨੂੰ ਇਹਦਾ ਪ੍ਰੂਫ ਚਾਹੀਦਾ। ਅਸੀਂ ਆਹ ਦੋ ਗੱਲਾਂ ਉਹਨੂੰ ਪੁੱਛਣ ਗਏ ਸੀ, ਉਹਨੇ ਸਾਡੇ ਨਾਲ ਫਿਰ ਤੈਨੂੰ ਦੱਸ ਹੀ ਦਿੱਤਾ ਬੱਚਿਆਂ ਨੇ ਵੀ ਸਾਡੇ ਨਾਲ ਕੀ ਕੁਛ ਕੀਤਾ।
ਕੱਲ ਫਿਰ ਪੂਰੀ ਧੱਕਾ ਮੁੱਕੀ ਹੋਈ ਜੀ?
ਪੂਰੀ ਪੂਰੀ ਵਾਧੂ ਕੀਤੀ। ਸਾਰਾ ਪਿੰਡ ਖੜਾ ਕੁਛ ਹੋਇਆ, ਉਹ ਵੀ ਬੰਦਾ ਉਹ ਹੋਊਗਾ, ਬੰਦਾ ਤਾਂ ਜਿਹੜਾ ਹੋਇਆ ਉਹ ਤਾਂ ਪਾਉਂਦਾ ਨਹੀਂ। ਆਪਾਂ ਤਾਂ ਸਿੱਧੀ ਗੱਲ ਕਹਿੰਦੇ ਆ, ਭਾਵੇਂ ਇਹਦੇ ਵਿੱਚ ਮਾੜੀ ਹੈ ਕਹਿ ਦੇਣ ਕੋਈ ਚੰਗੀ ਗੱਲ, ਜਿਹੜਾ ਕੋਈ ਬੰਦਾ ਹੋਇਆ ਉਹਨੂੰ ਵੋਟ ਨਾ ਪਾਊਗਾ।
ਇਸ ਵਕਤ ਅਸੀਂ ਮੋਗਾ ਜ਼ਿਲ੍ਹਾ ਦੇ ਪਿੰਡ ਵੈਰੋਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਤਸਵੀਰ ਦਿਖਾ ਦਿਆਂ ਮੈਂ ਕਿ ਅੰਮ੍ਰਿਤਪਾਲ MLA ਜੋ ਇੱਥੋਂ ਦੇ ਬਾਘਾ ਪੁਰਾਣਾ ਦੇ MLA ਨੇ, ਉਹਨਾਂ ਦਾ ਪੁਤਲਾ ਤਿਆਰ ਹੈ, ਪਿੰਡ ਫੂਕਣ ਦੀ ਤਿਆਰੀ ਦੇ ਵਿੱਚ ਹੈ। ਵਜ੍ਹਾ ਕੀ ਹੈ, ਕਿਉਂ ਫੂਕਿਆ ਜਾਣਾ ਹੈ, ਕੀ ਗੱਲਬਾਤ ਹੈ ਸਾਰੇ ਵਿਸ਼ੇ ਤੇ, ਕਿਉਂ ਲੋਕਾਂ ਦੇ ਮਨ 'ਚ ਇੰਨਾ ਰੋਸ ਹੈ, ਗੱਲਬਾਤ ਕਰਾਂਗੇ। ਕੀ ਮਸਲਾ ਹੈ ਜੀ? ਸਾਰਾ ਪਿੰਡ ਇਕੱਠਾ ਹੋਇਆ ਤੇ ਪੁਤਲਾ ਵਿਚਾਲੇ ਰੱਖਿਆ ਹੈ, ਮਕਸਦ ਮਸਲਾ ਕੀ ਹੈ, ਕੀ ਗੱਲ ਹੋ ਗਈ, ਇੰਨਾ ਗੁੱਸਾ ਕਾਹਦਾ MLA?
ਇੱਕ ਨਾ ਜੀ ਸਾਡੇ ਨਹਿਰ ਦਾ ਪੁਲ ਆ ਜੀ, ਉਹ ਸਾਡਾ ਮੇਨ ਰਸਤਾ ਜੀ, ਸਾਰਾ ਸ਼ਹਿਰ ਨੂੰ ਜੋੜਦਾ, ਕਈ ਪਿੰਡਾਂ ਦਾ ਉਹ ਮੇਨ ਰਸਤਾ ਜੀ। ਸਾਨੂੰ ਤਾਂ ਬਹੁਤ ਜ਼ਿਆਦਾ ਉਹਦੀ ਪਰੇਸ਼ਾਨੀ, ਉਹਨੂੰ ਢਾਹ ਦਿੱਤਾ ਗਿਆ ਇਹਨਾਂ ਨੇ। ਅਸੀਂ ਕਿਹਾ ਸੀ ਉਹ ਅਬੋਹਰ ਬ੍ਰਾਂਚ ਦਾ ਸਭ ਤੋਂ ਸੋਹਣਾ ਪੁਲ ਪਿਆ ਸੀ ਵੀ ਉਹਨੂੰ ਬਚਾਇਆ ਜਾਵੇ, ਉਹਦੇ ਨਾਲ ਜੇ ਤੁਸੀਂ ਨਵਾਂ ਪੁਲ ਬਣਾਉਣਾ ਤਾਂ ਨਵਾਂ ਬਣਾ ਲਓ। ਅੱਜ ਉਹਦੇ ਇਹ ਕਹਿੰਦਾ ਇੱਥੇ ਬਾਂਹ ਖੜੀ ਕਰਕੇ ਲੋਕਾਂ ਦਾ ਵਿਸ਼ਵਾਸ ਲੈ ਕੇ ਗਈ MLA, ਕਹਿੰਦਾ ਮੈਂ ਮਹੀਨੇ ਦੇ ਵਿੱਚ ਪੁਲ ਤਿਆਰ ਕਰਵਾ ਦੂੰਗਾ। ਅੱਜ 4 ਮਹੀਨੇ ਹੋ ਗਏ ਆ, ਜਮਾਂ ਰਸਤਾ ਬੰਦ ਪਏ ਨੂੰ ਤਾਂ ਮਹੀਨਾ ਹੋ ਗਿਆ, ਹਜੇ ਉਹਦਾ ਪੁਲ ਦਾ ਮੂੰਹ ਮੱਥਾ ਵੀ ਨਹੀਂ ਬਣਿਆ, ਜਿਹਦੇ ਕਾਰਨ ਲੋਕਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ, ਲੋਕਾਂ ਨੂੰ ਵਲ ਕੇ ਆਉਣਾ ਪੈਂਦਾ, ਲੁੱਟਾਂ ਖੋਹਾਂ ਹੁੰਦੀਆਂ, ਦੂਜੇ ਰਾਹ ਸੁਰੱਖਿਅਤ ਨਹੀਂ ਹੈ, ਦਰਖਤ ਪੈਂਦੇ ਆ ਤੇ ਉਹਨਾਂ ਦੀਆਂ ਚੋਰੀਆਂ ਚੱਪੇ ਲਫੇੜੇ ਲਾਏ ਜਾਂਦੇ ਆ ਜੀ। ਜੇ ਔਰਤਾਂ ਨਾਲ ਉਹਨਾਂ ਨਾਲ ਬਦਤਮੀਜ਼ੀ ਕੀਤੀ ਜਾਂਦੀ ਆ। ਤਾਂ ਅਸੀਂ ਕਿਹਾ ਵੀ ਇਹਦਾ ਜ਼ਿੰਮੇਵਾਰੀ ਲਈ ਸੀ, ਇਹ ਤੋਂ ਕਿਉਂ ਮੁੱਕਰਿਆ? ਕੱਲ੍ਹ ਉਹਦਾ ਵਿਰੋਧ ਕਰ ਰਹੇ ਸੀ। ਸਕੂਲ ਵਾਲੀਆਂ ਬੱਸਾਂ ਉਹਦੇ ਕਿਰਾਏ ਵੱਧ ਗਿਆ, ਸਵਾਰੀਆਂ ਵਾਲੀਆਂ ਬੱਸਾਂ ਦੇ ਕਿਰਾਏ ਵੱਧ ਗਿਆ, ਟੈਂਪੂ ਜਿਹੜੇ ਜਾਂਦੇ ਨੇ ਜਾਂ ਆਟੋ ਜਾਂਦੇ ਨੇ ਉਹ ਵੀ ਬਹੁਤ ਪਰੇਸ਼ਾਨ ਆ। ਤਾਂ ਇਹਦੀ ਜ਼ਿੰਮੇਵਾਰੀ ਤੂੰ ਲਈ ਸੀ ਤੇ ਇਹ ਪੂਰੀ ਕਦੋਂ ਨਹੀਂ ਉਤਰੀ? ਇਹਨਾਂ ਨੇ ਸਾਡੇ ਤੇ ਲਾਠੀ ਚਾਰਜ ਕਰਾਇਆ, ਪਿੰਡ ਤੇ ਲਾਠੀ ਚਾਰਜ ਕਰਾਇਆ, ਮਾਈਆਂ ਬੀਬੀਆਂ ਦੇ ਨਾਲ ਬਦਤਮੀਜ਼ੀ ਕੀਤੀ ਆ, ਉਹਨਾਂ ਦੇ ਕੱਪੜੇ ਪਾੜੇ ਗਏ ਆ, ਚੱਕ ਚੱਕ ਕੇ ਗੱਡੀਆਂ ਦੇ ਵਿੱਚ ਸੁੱਟਿਆ ਗਿਆ, ਪੁਲਿਸ ਥਾਣੇ ਲੈ ਕੇ ਗਈ ਆ, ਪਿੰਡ ਤੇ ਵਾਧਾ ਕਰਨ ਆਏ ਆ ਤੇ ਉਹਦਾ ਜਲੂਸ ਅੰਮ੍ਰਿਤਪਾਲ ਨੇ ਆਪਦਾ ਕਢਾਇਆ। ਇਹ ਸਮਝਦਾ ਸੀ ਵੀ ਸਰਕਾਰ ਆ ਜਿਹੜੀ ਵੱਡੀ ਹੁੰਦੀ ਆ, ਪਰ ਪਿੰਡ ਤੋਂ ਵੱਡੀ, ਲੋਕਾਂ ਤੋਂ ਵੱਡਾ ਕੁਝ ਨਹੀਂ ਹੁੰਦਾ। ਅਸੀਂ ਇਹਨੂੰ ਕਹਿੰਦੇ ਆ ਇੰਨੇ ਗੁੰਡਾਗਰਦੀ ਤਾਂ ਦੂਜੀਆਂ ਸਰਕਾਰਾਂ ਵੀ ਨਹੀਂ ਕਰਦੀਆਂ ਸੀ ਜਿੰਨੇ ਇਹਨੇ ਕੀਤੀ ਹੈਗੀ ਆ। ਇਹ ਗੁੰਡਾਗਰਦੀ ਦਾ ਅਸੀਂ 27 ਦੇ ਵਿੱਚ ਵੀ ਜਵਾਬ ਦੇਵਾਂਗੇ। ਹੁਣ ਇਹਨੂੰ ਕਹਿ ਆ ਕੇ ਦਿਖਾਈ ਸਾਡੇ ਪਿੰਡ ਤੇ ਫਿਰ ਅਸੀਂ ਵਿਰੋਧ ਕਰਾਂਗੇ, ਉਹ ਡਟੇ ਰਵਾਂਗੇ ਉਨਾ ਚਿਰ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ। ਤਾਂ ਇਹਨਾਂ ਨਾਲ ਬਦਤਮੀਜ਼ੀ ਕੀਤੀ ਆ, ਲੋਕਾਂ ਦੇ ਜਿਹੜੇ ਹੱਥ ਛਿੱਲੇ ਗਏ ਆ, ਮਾਤਾਵਾਂ ਦੇ ਹੱਥ ਛਿੱਲੇ ਗਏ ਆ ਤੇ ਪੂਰੀ ਇਹਨਾਂ ਨੇ ਕੱਲ ਗੁੰਡਾਗਰਦੀ ਮਚਾ ਕੇ ਗਏ ਆ। ਉੱਤੋਂ ਕਹਿੰਦਾ ਕਿ ਇੱਥੇ ਤਾਂ ਕੁਝ ਹੋਇਆ ਹੀ ਨਹੀਂ ਗਿਆ ਹੈਗਾ, ਤੇ ਪਰ ਲੋਕਾਂ ਨੇ ਸਾਰਿਆਂ ਨੇ ਹਕੀਕਤ ਸਾਰੀ ਸਾਹਮਣੇ ਵੇਖੀ ਹੈ ਕੱਲ ਕੀ ਕੁਝ ਹੋਇਆ। ਤੇ ਇਹਦਾ ਕਿਰਤੀ ਕਿਸਾਨ ਯੂਨੀਅਨ ਤੇ ਪੇਂਡੂ ਮਜ਼ਦੂਰ ਯੂਨੀਅਨ ਤੇ ਪਿੰਡ ਵਾਸੀ ਸਾਰੇ ਰਲ ਕੇ ਇਹਦਾ ਡਟਵਾਂ ਵਿਰੋਧ ਕਰਦੇ ਤੇ ਅੱਜ ਜਿਹੜਾ ਅੰਮ੍ਰਿਤਪਾਲ ਸੁਖਾਨੰਦ ਦਾ ਅਸੀਂ ਪੁਤਲਾ ਫੂਕਾਂਗੇ ਪਿੰਡ ਦੇ ਵਿੱਚ।
ਗੱਲ ਦੱਸਿਓ,
ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਇੱਕ ਗੱਲ ਇੱਥੇ ਦੱਸਿਓ, ਕੀ ਪੁੱਛ ਤੁਸੀਂ ਕੋਈ ਉਹਨਾਂ ਨਾਲ ਲੜਾਈ ਝਗੜਾ ਕਰਨਾ ਸੀ ਇੱਥੇ ਆਇਆ ਨਾ, ਜਾਂ ਸਵਾਲ ਹੀ ਕਰਨੇ ਸੀ?
ਅਸੀਂ ਉਹਨੂੰ ਕਿਹਾ ਸੀਗਾ, ਉਹ ਕਹਿੰਦੇ ਵੀ ਮਹੀਨੇ ਦੇ ਵਿੱਚ ਮੈਂ ਪੁਲ ਬਣਾ ਦੂੰਗਾ। ਵਾਅਦਾ ਅਸੀਂ ਕਹੇ ਜੇ ਤੂੰ ਵਾਅਦਾ ਕਰਨ ਲੱਗਿਆ ਸਾਨੂੰ ਭਰੋਸਾ ਨਹੀਂ ਹੈ, ਟਾਈਮ ਜ਼ਿਆਦਾ ਲੱਗਦਾ ਹੁੰਦਾ। ਤੇ ਕਹਿੰਦਾ ਕੋਈ ਨਹੀਂ, ਇਹ ਮੇਰੀ ਜ਼ਿੰਮੇਵਾਰੀ ਆ।
ਫਿਰ ਸਵਾਲ ਦਾ ਤਾਂ ਮਤਲਬ ਹੀ ਨਹੀਂ ਰਹਿ ਗਿਆ, ਅਸੀਂ ਫਿਰ ਵੀ ਸਵਾਲ ਕਰ ਲੈਣਾ ਸੀ ਜੇ ਉਹ ਸਾਡੇ ਨਾਲ ਆ ਕੇ ਕਰਦਾ, ਪਰ ਉਹਨੇ ਪਹਿਲਾਂ ਹੀ ਬਹੁਤ ਜ਼ਿਆਦਾ ਪੁਲਿਸ ਲਾਤੀ ਸੀ, 2 SHO, DSP, ਹੋਰ ਵੀ ਫੋਰਸ ਲਿਆ ਕੇ ਜਿਹੜਾ ਹੈਗਾ ਇਹਨੂੰ ਛਾਉਣੀ ਦੇ ਵਿੱਚ ਤਬਦੀਲ ਕਰਤਾ ਹੀ ਪਿੰਡ ਨੂੰ। ਤਾਂ ਉਹਨਾਂ ਨੇ ਚੱਕ ਚੱਕ ਕੇ ਸਾਨੂੰ ਜਿਹੜਾ ਹੈਗਾ ਵਿੱਚ ਗੱਡੀਆਂ ਦੇ ਸਿੱਟਿਆ, ਬਦਤਮੀਜ਼ੀ ਕੀਤੀ ਹੈਗੀ ਆ। ਤੇ ਉਹ ਜਿਹੜਾ ਹੈਗਾ ਇਹਨੂੰ ਸੱਤਾ ਦਾ ਨਸ਼ਾ ਸੀਗਾ ਤੇ ਉਹ ਨਸ਼ਾ ਇਹਨੇ ਬਾਅਦ ਚ ਵੇਖ ਲਿਆ ਜਿਹੜਾ ਇਹਦਾ ਜਲੂਸ ਨਿਕਲਿਆ ਹੈਗਾ।
ਕੱਲ ਕੀ ਪ੍ਰੋਗਰਾਮ ਸੀ ਪਿੰਡ ਜਿਹੜੇ MLA ਇੱਥੇ ਆਏ ਆ?
ਇਹ ਚੋਣਾਂ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੱਲਦੀਆਂ ਪਈਆਂ, ਉਹਦੇ ਲਈ ਆਏ ਸੀਗੇ। ਅਸੀਂ ਕਿਹਾ ਜਦੋਂ ਤੂੰ ਲੋਕਾਂ ਦੇ ਵਾਅਦਿਆਂ ਤੇ ਖੜਾ ਹੀ ਨਹੀਂ ਉਤਰਿਆ ਤੇ ਫਿਰ ਚੋਣਾਂ ਲੈਣ ਕਿਉਂ ਆਉਣਾ ਸਾਡੇ ਪਿੰਡ?
ਤੇ ਕੀ ਲੱਗਦਾ ਮਤਲਬ ਹੁਣ ਜਿਹੜੀਆਂ ਜਿਸ ਤਰੀਕੇ ਦਾ ਪਿੰਡ 'ਚ ਤੁਹਾਡੇ ਹਾਲਾਤ ਬਣ ਗਏ ਆ, ਵੋਟਾਂ ਜਿਹੜੀਆਂ ਮੰਗਣ ਆਏ ਸੀ ਫਿਰ ਵੋਟਾਂ ਪੈਣਗੀਆਂ ਇਹਨਾਂ ਨੂੰ ਬਲਾਕ ਸੰਮਤੀ ਜ਼ਿਲ੍ਹਾ?
ਵੋਟਾਂ ਤਾਂ ਕੀ ਪੈਣਾ, ਇਹਦਾ ਕਹਿੰਦਾ ਕਿ ਕੋਈ ਵੋਟ ਨਾ ਪਾਇਓ, ਸਾਡੇ ਪਿੰਡ ਝਾੜੂ ਦਾ ਜਿਹੜਾ ਹੈਗਾ ਤੀਲੇ ਤੂਲੇ ਜੇ ਖਿੱਲਰ ਚੁੱਕੇ ਆ ਹੁਣ, ਤੇ ਅਸੀਂ ਆਉਣ ਵਾਲੇ ਟਾਈਮ 'ਚ ਹੋਰ ਜਮਾਂ ਹੀ ਜਿਹੜੇ ਬਚੇ ਉਹ ਵੀ ਖਿਲਾਰ ਦਾਂਗੇ।
ਕੀ ਲੱਗਦਾ ਮਤਲਬ ਜਿਹੜੇ ਕਹਿੰਦੇ ਸੀ ਕਿ ਆਮ ਘਰਾਂ ਦੇ ਧੀਆਂ ਪੁੱਤ ਐ, ਪੁਲਿਸ ਦੀ ਸਿਕਿਉਰਿਟੀ ਦੀ ਸਾਨੂੰ ਲੋੜ ਨਹੀਂ, ਪਿੰਡ ਦੇ ਵਿੱਚ ਆਉਣਾ, ਪਿੰਡ 'ਚ ਪੁਲਿਸ ਦੀ ਸਿਕਿਉਰਿਟੀ ਲੈ ਕੇ ਆਉਣਾ, ਕੀ ਇਹ ਕੀ ਲੱਗਦਾ ਡਰ ਪੈ ਗਿਆ ਲੋਕਾਂ ਦੇ ਤੋਂ ਜਾਂ ਮਨ 'ਚ ਕੀ ਚੱਲ ਰਿਹਾ ਹੁਣ ਇਹਨਾਂ ਦੇ?
ਦੇਖੋ ਜੀ, ਵੈਸੇ ਤਾਂ ਭਗਵੰਤ ਮਾਨ ਸਰਕਾਰ ਨੇ ਕਿਹਾ ਸੀਗਾ ਕਿ ਸਾਡੀ ਸਰਕਾਰ ਹੈ ਜਿਹੜੀ ਉਹ ਸੱਥਾਂ 'ਚੋਂ ਚੱਲੂਗੀ, ਸਾਡੀ ਸਰਕਾਰ ਹੈ ਜਿਹੜੀ ਉਹ ਫਲਿਆਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ ਪਿੰਡਾਂ ਦੇ ਵਿੱਚੋਂ ਚੱਲੂਗੀ। ਸਰਕਾਰ ਤਾਂ ਇਹ ਵੀ ਕਹਿੰਦੀ ਸੀ ਕਿ ਅਸੀਂ ਸਾਡੇ ਰਾਜ ਦੇ ਵਿੱਚ ਧਰਨਾ ਨਾ ਲੱਗੂਗਾ, ਕੋਈ ਧਰਨੇ ਨਹੀਂ ਲੱਗਣਗੇ। ਪਰ ਉਹ ਸਰਕਾਰ ਦੀ ਮਨਸ਼ਾ ਇਹ ਸੀ ਕਿ ਅਸੀਂ ਧਰਨੇ ਕਿਵੇਂ ਨਹੀਂ ਲੱਗਣ ਦੇਣੇ, ਅਸੀਂ ਧਰਨੇ ਡਾਂਗ ਦੇ ਜ਼ੋਰ ਤੇ ਨਹੀਂ ਲੱਗਣ ਦੇਣੇ। ਅਸਲ ਵਿੱਚ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ। ਜਿਹੜਾ ਕੱਲ੍ਹ ਜਿਹੜਾ ਸਾਡੇ ਪਿੰਡ ਦੇ ਵਿੱਚ ਵੈਰੋਕਿਆਂ ਦੇ ਵਿੱਚ ਮੰਜ਼ਰ ਹੋਇਆ, ਸਾਡੇ ਸਿਰਫ ਲੋਕਾਂ ਨੇ ਇਹੀ ਪੁੱਛਣਾ ਸੀ ਕਿ ਜਿਹੜਾ ਤੁਸੀਂ ਇੱਥੇ ਜਿੱਥੇ ਆਪਾਂ ਖੜੇ ਆ ਲਗਭਗ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਨਾਲ ਤੇ ਤਿੰਨ ਪੰਚਾਇਤਾਂ ਦੀ ਮੌਜੂਦਗੀ ਦੇ ਵਿੱਚ MLA ਸਾਹਿਬ ਜਿਹੜੇ ਅੰਮ੍ਰਿਤਪਾਲ ਸੁਖਾਨੰਦ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ, ਉਹਨਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ। ਇੱਥੋਂ ਦਾ SHO Janakraj, DSP Dalbir Singh ਵਿੱਚ ਸੀਗੇ ਇਸ ਫੈਸਲੇ ਦੇ, ਔਰ ਲੋਕਾਂ ਨੇ ਇਹ ਚੀਜ਼ ਦਾ ਜਿਹਨੂੰ ਆਪਾਂ ਕਹਿ ਦਈਏ ਕਿ ਸਮਰਥਨ ਕੀਤਾ ਜਾਂ ਆਪਾਂ ਕਹਿ ਦਈਏ ਕਿ ਜੀ ਆਇਆਂ ਕਹੇ MLA ਨੂੰ ਕਿ ਹਾਂ ਠੀਕ ਹੈ, ਤੂੰ ਮਹੀਨੇ ਦਾ ਤੂੰ ਇਹ 20 ਦਿਨਾਂ ਦਾ ਟਾਈਮ ਲੈ, ਲੋਕ ਕਹਿੰਦੇ ਕਿ ਤੂੰ 25 ਦਾ ਲੈ, 30 ਦਾ ਲੈ, 2 ਮਹੀਨਿਆਂ ਦਾ ਲੈ, ਪਰ MLA ਸਾਹਿਬ ਨੇ 2 ਮਹੀਨੇ ਕਹਿ ਕੇ ਅੱਜ 4 ਮਹੀਨੇ ਹੋ ਗਏ। ਅਸੀਂ ਕੋਈ ਕੱਲ੍ਹ ਲੜਾਈ ਝਗੜਾ ਕਰਨ ਨਹੀਂ ਗਏ ਸੀ, ਨਾ ਕੋਈ ਸਾਡੀ ਮਨਸ਼ਾ ਸੀ ਇਹੋ ਜੀ। ਅਸੀਂ ਸਿਰਫ ਇਹ ਸਵਾਲ ਕਰਨ ਗਏ ਸੀ ਕਿ ਜਿਹੜਾ ਲੋਕਾਂ ਨਾਲ ਤੁਸੀਂ ਵਾਅਦਾ ਕੀਤਾ ਹੈ ਉਹ ਵਾਅਦਾ ਖਿਲਾਫੀ ਕਿਉਂ ਕੀਤੀ ਹੈ, ਸਾਨੂੰ ਗੱਲਬਾਤ ਕਰਨ ਦਾ ਟਾਈਮ ਤੱਕ ਨਹੀਂ ਦਿੱਤਾ। ਤੁਸੀਂ ਦੇਖੋ ਕਿ ਸਾਡੇ ਸਾਰੇ ਪਿੰਡ ਨੂੰ ਇੱਥੋਂ ਤੱਕ ਕਿ ਲਗਭਗ 250-300 ਪੁਲਿਸ ਮੁਲਾਜ਼ਮ ਹੈ ਜਿਹੜਾ, ਜਿਹਦੇ SHO 2 ਸੀਗੇ, DSP ਜੀ, SP ਤੱਕ ਦੇ ਰੈਂਕ ਦੇ ਅਧਿਕਾਰੀ ਆ ਜਿਹੜੇ ਇੱਥੇ ਸ਼ਾਮਲ ਹੋਏ ਸੀ, ਜਿਨ੍ਹਾਂ ਨੇ ਔਰਤਾਂ ਦੀ ਖਿੱਚਧੂਹ ਕੀਤੀ, ਮਰਦਾਂ ਦੀ ਖਿੱਚਧੂਹ ਕੀਤੀ ਔਰ ਕਿਸਾਨਾਂ ਮਜ਼ਦੂਰਾਂ ਦੀਆਂ ਪੱਗਾਂ ਤੱਕ ਲਾਹੀਆਂ ਹੈਗੀਆਂ। ਤਾਂ ਅਸੀਂ ਸਿਰਫ ਤੇ ਸਿਰਫ ਆਪਦੇ ਜਿਹੜੇ ਪੁਲ ਦੀ ਖਾਤਰ, ਕਿਉਂਕਿ ਸਾਥੀ ਬਲਕਰਨ ਵੈਰੋਕੇ ਨੇ ਗੱਲ ਜਿਹੜੀ ਕੀਤੀ ਆ ਕਿ ਜਿਹੜੀ ਪੁਲ ਦੀ ਸਮੱਸਿਆ ਸਾਡੀ ਮੇਜਰ ਸਮੱਸਿਆ ਹੈ, ਮੇਜਰ ਸਮੱਸਿਆ ਕਿਉਂ ਆ? ਕਿਉਂਕਿ ਸਾਨੂੰ ਬਾਘਾ ਪੁਰਾਣਾ ਜਾਂ ਰੋਡੇ ਕਾਲ ਜਾਂ ਰਾਜਿਆਣਾ ਇੱਥੋਂ 3 ਕਿਲੋਮੀਟਰ ਵਾਟ ਪੈਂਦਾ। ਜੇ ਅਸੀਂ ਕੋਟਲੇ ਵੈਦੀ ਜਾਂਦੇ ਹਾਂ, ਸਾਨੂੰ 14-15 ਕਿਲੋਮੀਟਰ ਵਾਟ ਪੈਂਦਾ। ਜੇ ਸਮਾਲਸਰ ਵੈਦੀ ਜਾਂਦੇ, ਫਿਰ ਵੀ ਉਨੀ ਵਾਟ ਪੈਂਦੀ ਆ। ਤਾਂ ਉੱਥੇ ਬੰਦੇ ਪੈਂਦੇ ਆ, ਬਹੁਤ ਸਾਰੇ ਮਜ਼ਦੂਰਾਂ ਦੇ ਵਿਚਾਰੇ ਮੋਬਾਈਲ ਜਿਹੜੇ ਖੋਹ ਲਏ ਜਾਂਦੇ ਆ, ਉਹਨਾਂ ਦੇ ਜਿਹੜੇ ਦਿਹਾੜੀ ਲਾ ਕੇ ਉਹਨਾਂ ਦੇ ਪੈਸੇ ਖੋਹ ਲਏ ਜਾਂਦੇ ਆ। ਬਹੁਤ ਸਾਰੇ ਬੰਦਿਆਂ ਦੇ ਜਿਹੜੇ ਉਧਰ ਕੰਮ ਧੰਦਾ ਕਰਨ ਜਾਂਦੇ ਆ, ਕੋਈ ਕਿਸਾਨ ਆ ਚਾਹੇ ਕੋਈ ਹੋਰ ਹੈ, ਉਹ ਉਧਰਲੇ ਪਾਸੇ ਸੁਰੱਖਿਅਤ ਮਹਿਸੂਸ ਕਰਦੇ ਨਹੀਂ ਹੈਗੇ। ਭਾਵੇਂ DSP Dalbir ਨੇ SDM ਜਿਹੜਾ ਜਸਵੰਤ ਆ ਉਹਦੀ ਅਗਵਾਈ ਦੇ ਵਿੱਚ ਉੱਥੇ ਬੈਠ ਕੇ ਕਿਹਾ ਸੀਗਾ ਕਿ ਅਸੀਂ ਉੱਥੇ ਫੋਰਸ ਲਾ ਦਿੰਦੇ, ਦੋ ਬੰਦੇ ਬਹਾ ਦਿੰਦੇ ਆ, ਅਸੀਂ ਚਾਰ ਬੰਦੇ ਬਹਾ ਦਿੰਦੇ ਹੈਗੇ ਆ। ਪਰ ਅਸੀਂ ਉਹਨਾਂ ਨੂੰ ਕਿਹਾ ਕਿ ਇਹ ਸਮੱਸਿਆ ਇਸ ਤਰ੍ਹਾਂ ਹੱਲ ਹੋਣ ਵਾਲੀ ਹੈ ਨਹੀਂ, ਸਾਨੂੰ ਆਰਜੀ ਰਸਤੇ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ। ਭਾਵੇਂ MLA ਦੀ ਅਗਵਾਈ ਦੇ ਵਿੱਚ ਇੱਥੇ ਆਏ SDM ਵੀ ਆਇਆ, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ ਸਮੱਸਿਆ ਦਾ ਹੱਲ ਕਰਾਂਗੇ। ਹੱਲ ਕਰਨ ਦੀ ਬਜਾਏ ਲਾਠੀਚਾਰਜ ਕਰਵਾਇਆ, ਖਿੱਚਧੂਹ ਕਰਵਾਈ। ਇੱਕ ਸਾਡੀ ਇੱਥੇ ਬੀਬੀ ਦਾ ਹੱਥ ਪਾਟ ਗਿਆ ਡਾਂਗ ਮਾਰ ਕੇ, ਜਿਹੜੀ ਉਹਨਾਂ ਨੇ ਡਾਂਗ ਮਾਰੀ ਪੁਲਿਸ ਵਾਲਿਆਂ ਨੇ, ਔਰ ਸਾਡੇ ਬੰਦਿਆਂ ਦੀਆਂ ਪੱਗਾਂ ਲਾਹੀਆਂ। ਔਰ ਦੂਜੀ ਗੱਲ ਜਿਹੜੀ ਇੱਥੇ ਇੱਕ ਲੋਕਾਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਆਮ ਘਰਾਂ ਦੇ ਧੀਆਂ ਪੁੱਤ ਹੈ, ਇਹ ਤਾਂ MLA ਤਾਂ ਆਮ ਘਰਾਂ ਦਾ ਹੈਗਾ, ਪਰ ਇਹ MLA corporate ਘਰਾਣਿਆਂ ਦਾ ਦੱਲਾ ਹੈ। ਕਾਰਪੋਰੇਟ ਘਰਾਣਿਆਂ ਨਾਲ ਰਲ ਕੇ 37 ਲੱਖ ਰੁਪਏ ਦੇ ਕਮਿਸ਼ਨ ਮਗਰ ਗਿਆ, ਨਾ ਕਿ ਲੋਕਾਂ ਦੀ ਸਮੱਸਿਆ ਹੱਲ ਕਰਨ ਵਾਲੇ ਪਾਸੇ ਗਿਆ ਹੈਗਾ। ਅਸੀਂ ਅੱਜ ਇੱਥੋਂ ਐਲਾਨ ਵੀ ਕਰਦੇ ਹਾਂ ਕਿ ਜਿਹੜੇ ਲੋਕ, ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਇਕੱਲੀ ਯੂਨੀਅਨ ਦੀ ਸਮੱਸਿਆ ਨਹੀਂ ਹੈ, ਸਾਰੇ ਲੋਕਾਂ ਦੀ ਸਮੱਸਿਆ ਹੈ। ਸਾਨੂੰ ਇਕੱਠੇ ਹੋ ਕੇ ਇਹਦਾ ਡਟਵਾਂ ਵਿਰੋਧ ਕਰਨਾ ਚਾਹੀਦਾ ਹੈ। ਔਰ ਚਾਹੇ ਝਾੜੂ ਵਾਲੀ ਆਉਂਦੀ, ਚਾਹੇ ਪੋਚੇ ਵਾਲੀ ਆਉਂਦੀ ਹੈਗੀ ਆ, ਉਹਨੂੰ ਪਿੰਡ ਦੇ ਵਿੱਚ ਵੜਨ ਨਾ ਦਈਏ। ਔਰ MLA ਨੇ ਜੋ ਕੱਲ੍ਹ ਕੀਤਾ ਉਹ ਨਿੰਦਣਯੋਗ ਹੈ। ਔਰ ਜਿਹੜਾ ਭਗਵੰਤ ਮਾਨ ਨੇ ਕਿਹਾ ਸੀ ਕਿ ਆਮ ਘਰਾਂ ਦੇ ਧੀਆਂ ਪੁੱਤ ਹੈ, ਤੁਸੀਂ ਦੇਖੋ ਕਿ ਇਹ ਆਮ ਦੇ ਨਹੀਂ, ਇਹ ਖਾਸ ਦੇ ਬਣ ਕੇ ਰਹਿ ਗਏ ਆ। ਇਹ ਜਿਹੜੀ ਗੁੰਡਾਗਰਦੀ ਮਚਾਈ ਆ 2027 ਦੇ ਵਿੱਚ ਵੀ ਇਹਨਾਂ ਨੂੰ ਪਤਾ ਲੱਗੂ। ਔਰ ਜਿਹੜੇ ਆਸ-ਪਾਸ ਦੇ ਪਿੰਡਾਂ ਦੀ ਸਮੱਸਿਆ ਪੁਲ ਦੀ, ਉਹਨਾਂ ਨੇ ਇਹਨਾਂ ਚੋਣਾਂ ਦੇ ਵਿੱਚ ਵੀ ਜਿਹੜੀ ਇਹਨਾਂ ਨੂੰ ਮੂੰਹ ਦੀ ਜਿਹੜੀ ਖਾਣੀ ਪੈਣੀ ਆ, ਉਹ ਸਾਰਿਆਂ ਦੇ ਸਾਹਮਣੇ ਆ ਜਾਣੀ ਆ।
ਅੱਛਾ, ਇੱਕ ਗੱਲ ਦੱਸਿਓ, ਅੱਜ ਤੱਕ ਪਿੰਡ 'ਚ ਕਦੇ ਇਸ ਤਰੀਕੇ ਨਾਲ ਲਾਠੀ ਚਾਰਜ ਹੋਇਆ ਤੁਹਾਡੇ ਤੇ? ਕਦੇ ਪਿੰਡ ਦੇ ਵਿੱਚ ਕਦੇ ਪੁਲਿਸ ਇਸ ਤਰੀਕੇ ਨਾਲ ਆਈ ਹੋਵੇ ਤੇ ਪਿੰਡ ਵਾਲਿਆਂ ਨੂੰ ਕੁੱਟ ਕੇ ਇਸ ਤਰੀਕੇ ਨਾਲ ਗਈ ਹੋਵੇ?
ਦੇਖੋ, ਬਿਲਕੁਲ ਨਹੀਂ ਕਦੇ ਹੋਇਆ। ਦੇਖੋ, ਅਸੀਂ ਇਹ 'ਚ ਨਹੀਂ ਜਾਂਦੇ ਪਹਿਲਾਂ ਵਾਲੀਆਂ ਸਰਕਾਰਾਂ ਚੰਗੀਆਂ ਸੀ ਮਾੜੀਆਂ ਸੀ, ਪਰ ਲੋਕਾਂ ਨੇ ਉਹਨਾਂ ਨੂੰ ਰੱਦ ਕਰਕੇ ਇਹਨਾਂ ਨੂੰ ਮੂਹਰੇ ਲਿਆਂਦਾ ਸੀ। ਇਹ ਉਹਨਾਂ ਦੇ ਵੀ ਪਿਓ ਨਿਕਲੇ, ਕਿਉਂਕਿ ਇਹ ਤਾਂ ਕਹਿੰਦੇ ਸੀਗੇ ਕਿ ਸਾਡੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਇਹ ਤਾਂ ਸੱਥਾਂ 'ਚੋਂ ਚੱਲਿਆ ਕਰੂਗੀ ਸਰਕਾਰ। ਆਹ ਜਿਹੜਾ ਹਰਾ ਪੈਨ ਜਿਹੜਾ ਕਹਿੰਦੇ ਭਗਵੰਤ ਮਾਨ ਕੇ ਕਿਸਾਨਾਂ, ਮਜ਼ਦੂਰਾਂ, ਵਿਦਿਆਰਥੀਆਂ ਦੀ ਜ਼ਿੰਦਗੀ ਲਈ ਵਧੀਆ ਚੱਲੂਗਾ, ਪਰ ਤੁਸੀਂ ਕੱਲ੍ਹ ਦੇਖੋ ਕਿ ਸਾਡੇ ਤੇ ਪਰਚੇ ਪਾਉਣ ਤੱਕ ਦੀ ਗੱਲ ਕੀਤੀ ਗਈ। DSP ਨੇ ਸੀਆਈਏ ਸਟਾਫ ਤੱਕ ਲਿਜਾਣ ਦੀ ਕੋਸ਼ਿਸ਼ ਕੀਤੀ। ਸਾਡੇ ਸਾਥੀ ਆ ਜਿਹੜੇ ਸਾਡੇ ਪਿੰਡ ਦੇ ਲੋਕਾਂ ਨੇ ਸਾਥ ਦਿੱਤਾ ਔਰ ਸਾਰਾ ਪਿੰਡ ਆ ਜਿਹੜਾ ਇੱਧਰਲੇ ਪਾਸੋਂ ਤੁਰਿਆ ਬਾਘੇ ਪੁਰਾਣੇ ਨੂੰ, ਫਿਰ ਜਾ ਕੇ ਸਾਨੂੰ ਜਾ ਕੇ ਕਿਤੇ ਛੱਡਿਆ ਵਿਰੋਧ ਕਰਕੇ। ਨਹੀਂ ਤਾਂ ਜੇ ਵਿਰੋਧ ਨਾ ਹੁੰਦਾ, ਸਾਨੂੰ ਕੱਲ੍ਹ ਇਹਨਾਂ ਨੇ ਜੇਲ੍ਹ ਭੇਜਣਾ ਸੀਗਾ।
ਅੱਛਾ, ਇੱਕ ਗੱਲ, ਜਿਹੜੇ ਤੁਸੀਂ ਪਹਿਲਾਂ ਵੀ ਆਪਾਂ ਇਹ ਗੱਲ ਦਾ ਜ਼ਿਕਰ ਕੀਤਾ ਕਿ ਜਿਹੜੇ ਕਹਿੰਦੇ ਸੀ, ਮਤਲਬ ਇੱਕ ਪਰਸੈਪਸ਼ਨ ਲੋਕਾਂ 'ਚ ਹੀ ਬਣੀ ਆ ਵੀ ਜਿਹੜਾ ਸੁਖਾਨੰਦ ਵਾਲਾ MLA ਹੈ ਇਹ ਤਾਂ ਬਹੁਤ ਸ਼ਰੀਫ ਬੰਦਾ ਹੈ, ਤਾਂ ਕਿਤੇ ਇਹੋ ਜਿਹੀ ਗੱਲ ਤੇ ਆਉਂਦਾ ਹੀ ਨਹੀਂ, ਕਦੇ ਕੋਈ ਗੁੰਡਾਗਰਦੀ ਕਰਦਾ ਹੀ ਨਹੀਂ। ਆਮ ਲੋਕਾਂ ਦੇ ਵਿੱਚ ਕਈ ਵਾਰ ਇਹ ਧਾਰਨਾ ਵੀ ਹੁੰਦੀ ਹੈ, ਤੇ ਤੁਹਾਡਾ ਤਾਂ ਤਜਰਬਾ ਇੱਥੋਂ ਦਾ ਕੀ ਕਹਿੰਦਾ?
ਦੇਖੋ, ਹਾਥੀ ਦੇ ਦੰਦ ਖਾਣ ਨੂੰ ਹੋਰ ਹੁੰਦੇ, ਵਿਖਾਉਣ ਨੂੰ ਹੋਰ ਹੁੰਦੇ ਆ। ਜਿਹੜਾ ਅੰਮ੍ਰਿਤਪਾਲ MLA ਆ, ਉਹ ਜਿਹਨੂੰ ਆਪਾਂ ਕਹਿ ਦਈਏ, ਮੈਂ ਪਹਿਲਾਂ ਗੱਲ ਕੀਤੀ ਵੀ ਹਾਥੀ ਦੇ ਦੰਦ ਖਾਣ ਨੂੰ ਹੋਰ ਆ, ਵਿਖਾਉਣ ਨੂੰ ਹੋਰ ਹੈ। ਇਹਨੇ ਜਿਹੜੀ ਗੁੰਡਾਗਰਦੀ ਕੱਲ ਕੀਤੀ ਆ, ਮੈਨੂੰ ਲੱਗਦਾ ਦੱਸਣ ਦੀ ਲੋੜ ਨਹੀਂ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਕਿ ਇਹ ਕਿਸ ਲੈਵਲ ਤੱਕ ਜਾ ਸਕਦੇ ਹੈਗੇ ਆ। ਇਹ ਤਾਂ ਆਪਦੇ ਮਾਂ ਪਿਓ ਦੇ ਸਕੇ ਵੀ ਨਹੀਂ ਹੁੰਦੇਗੇ, ਲੋਕਾਂ ਦੇ ਤਾਂ ਇਹਨਾਂ ਨੇ ਹੋਣਾ ਕੀ, ਕਿਉਂਕਿ ਇਹਨਾਂ ਨੇ ਸਾਰਾ ਕੁਛ ਆ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ ਦੇਣਾ। ਮੋਦੀ ਦੇ ਇਹ ਯਾਰ ਬਣੇ ਹੋਏ ਆ। ਔਰ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਆ, ਜਿਵੇਂ ਆਪਾਂ ਕਹਿ ਦਈਏ ਕਿ ਚਲੋ ਇਹ ਤਾਂ ਕਾਰਪੋਰੇਟ ਘਰਾਣਿਆਂ ਦਾ ਇਹ ਜਿਹੜਾ ਪੁਲ ਸੀਗਾ, ਜਿਹੜਾ ਇਹਨਾਂ ਨੇ ਉਹ ਠੇਕਾ ਦਿੱਤਾ ਸੀ, ਉਹਦੇ ਵਿੱਚੋਂ ਕਮਿਸ਼ਨ ਆਉਣਾ ਸੀਗਾ। ਇਹਨਾਂ ਨੇ ਤਾਂ ਯੂਨੀਵਰਸਿਟੀ ਵੀ ਸੈਂਟਰ ਨੂੰ ਦੇ ਦਿੱਤੀ ਸੀ, ਭਾਵੇਂ MLA centre ਦਾ ਮੈਂਬਰ ਸੀਗਾ। ਇਹਨਾਂ ਨੇ ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ, ਉਹਦੇ 'ਚ ਇਹਨਾਂ ਨੂੰ ਵਿਰੋਧ ਕਰਨਾ ਚਾਹੀਦਾ ਕਿ ਪੰਜਾਬ ਦਾ ਪਾਣੀ ਕਿੱਧਰ ਨੂੰ ਜਾ ਰਿਹਾ ਹੈਗਾ, ਕੌਣ ਲੈ ਕੇ ਜਾ ਰਿਹਾ। ਉਹਦਾ ਵਿਰੋਧ ਕਰਨ ਦੀ ਬਜਾਏ ਇਹ ਸੈਂਟਰ ਦੀ ਬੁੱਕਲ ਦੇ ਵਿੱਚ ਜਾ ਕੇ ਬਹਿ ਗਏ ਆ, ਜਿਹਦਾ ਪੰਜਾਬ ਦੇ ਲੋਕਾਂ ਨੇ ਵਿਰੋਧ ਕੀਤਾ। ਭਾਵੇਂ MLA ਕਹੀ ਜਾਂਦਾ ਕਿ ਅਸੀਂ ਤਾਂ ਟੇਲਾਂ ਤੱਕ ਪਾਣੀ ਪਹੁੰਚਾਤਾ ਆ, ਤੁਸੀਂ ਸਾਰਿਆਂ ਨਾਲ ਗੱਲ ਕਰ ਲਓ ਵੀ ਕਿਹਦੇ ਟੇਲਾਂ ਤੱਕ ਪਹੁੰਚਿਆ ਹੈਗਾ। ਮਜ਼ਦੂਰਾਂ ਵੀ ਔਰਤਾਂ ਨੂੰ ਕਹੀ 1000 ਰੁਪਈਆ ਦੇਵਾਂਗੇ, ਕਿਸੇ ਨੂੰ ਨਹੀਂ ਦਿੱਤਾ ਹੈਗਾ। ਇਹਨਾਂ ਨੇ ਕਿਹਾ ਸੀ ਕਿ ਲਾਲ ਲਕੀਰ ਚਾਹੇ ਕਿਸਾਨ ਰਹਿੰਦੇ, ਮਜ਼ਦੂਰ ਰਹਿੰਦੇ, ਸਾਰਿਆਂ ਨੂੰ ਇਹ ਰਜਿਸਟਰੀ ਕਰਾ ਕੇ ਦੇਵਾਂਗੇ, ਦੱਸੋ ਕਿਹਦੀ ਹੋਈ ਆ? ਬਿਜਲੀ ਬਿੱਲਾਂ ਦੀ ਮਾਫੀ ਕਰਾਂਗੇ, ਦੱਸੋ ਕਿਹਦਾ ਹੋਇਆ ਹੈਗਾ? ਉਲਟਾ ਸੈਂਟਰ ਦੀ ਜਿਹੜੀ ਸਰਕਾਰ ਹੈਗੀ ਆ, ਉਹਨੇ ਬਿਜਲੀ ਦਾ ਕੇਂਦਰੀਕਰਨ ਕਰਕੇ ਪੰਜਾਬ ਸਰਕਾਰ ਨੂੰ ਨਾਲ ਲੈ ਕੇ ਜਿਹੜੇ ਵੱਡੇ ਬਿੱਲ ਆ ਜਿਹੜੇ ਲੋਕਾਂ ਨੂੰ ਭੇਜੇ ਆ। ਇਸ ਕਰਕੇ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਆਮ ਲੋਕਾਂ ਦੀ ਨਹੀਂ, ਉਹ ਖਾਸ ਲੋਕਾਂ ਦੀ ਬਣ ਕੇ ਰਹਿ ਗਈ ਆ।
ਤਾਂ ਜੀ।
ਇੱਕ ਮਿੰਟ ਮਨਿੰਦਰ, ਕੱਟੀ ਨਾ। ਅੱਛਾ, ਇੱਧਰ ਕਰੀਂ ਬਈ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ। MLA ਦੀ ਨਾ ਮੈਂ ਵੀਡੀਓ ਵੇਖੀ ਕੱਲ ਪਰਸੋਂ, ਇੱਕ ਦੋ ਦਿਨ ਪਹਿਲਾਂ, ਤੇ ਉਹਦੇ ਵਿੱਚ ਇਹ ਕਹਿ ਰਿਹਾਗਾ ਵੀ ਆਹ ਮੁੰਡਾ ਪਤਾ ਨਹੀਂ ਕਿੱਥੇ ਸੀਗਾ, ਕੋਈ ਫਲਾਨਾ ਮੁੰਡਾ ਵੀ ਅਖੇ ਵੀਡੀਓ ਬਹੁਤ ਚੰਗੀ ਬਣਾਉਂਦਾ। ਤੇ ਮੈਂ ਉਹਨੂੰ ਇਹ ਕਹਿਣਾ ਚਾਹੁੰਦਾ ਵੀ ਸਾਨੂੰ ਵੀਡੀਓ ਚੰਗੀ ਬਣਾਉਣ ਵਾਲੇ ਨਹੀਂ ਚਾਹੀਦਾਗਾ, ਵੀਡੀਓ ਚੰਗੀ ਬਣਾਉਣ ਵਾਲੇ ਇੱਥੇ ਬਹੁਤ ਆ, ਸਾਨੂੰ ਕੰਮ ਚਾਹੀਦਾ ਆ। ਹੁਣ ਪੁਲ ਦਾ ਇਹਨੇ ਮਹੀਨੇ ਦਾ ਕਿਹਾ ਸੀਗਾ ਤੇ ਪਤਾ ਹੀ ਨਹੀਂ ਕਿੰਨੇ ਕੁ ਮਹੀਨੇ ਹੋ ਗਏ ਤੇ ਉੱਥੇ ਕੋਈ ਚਿੜੀ ਨਹੀਂ ਫੜਕਦੀ। ਮੈਂ ਜਾ ਕੇ ਦੋ ਤਿੰਨ ਵੀਡੀਓ ਸਪੈਸ਼ਲ ਪਾ ਚੁੱਕਿਆ, ਸਾਰਿਆਂ ਨੇ ਦੇਖੀਆਂ, ਠੀਕ ਆ। ਹੁਣ ਅਸੀਂ ਵਲ ਕੇ ਜਾਈਦਾ, ਅਸੀਂ ਇੱਧਰ ਕੋਟਲੇ ਵਿੱਚ ਦੀ ਜਾਈਦਾ, ਉਹ ਸਾਰਾ ਰਸਤਾ ਟੁੱਟਿਆ ਗਿਆ, ਠੀਕ ਆ। ਸਮੇਂ ਦੀ ਬਰਬਾਦੀ ਆ, ਪੈਟਰੋਲ ਦੀ ਖਪਤ ਜ਼ਿਆਦਾ ਹੁੰਦੀ ਆ। ਜੇ ਇੱਧਰ ਸਮਾਲਸਰ ਵਿੱਚ ਦੀ ਜਾਂਦੇ ਆ ਤੇ ਇੱਧਰ ਦੀ ਸਾਨੂੰ ਵਲ ਪੈਂਦਾ 5-6 ਕਿਲੋਮੀਟਰ ਦਾ। ਇਹਦਾ ਜ਼ਿੰਮੇਵਾਰ ਕੌਣ ਆ? ਦਿਓ ਜਵਾਬ ਇਹਦਾ, ਠੀਕ ਆ। ਬਾਕੀ ਇੱਧਰ ਕਰ ਲਓ ਗੱਲ ਜੀ।
ਤੁਹਾਡੇ ਕੱਲ ਡਾਂਗ ਮਾਰੀ ਹੈ ਜੀ?
ਹਾਂਜੀ, ਆਪਣੇ ਮਾਰੀ।
ਤੁਹਾਡੇ ਕੀ ਹੋਇਆ ਮਾਤਾ, ਤੁਸੀਂ ਕਿਸ ਤਰੀਕੇ ਨਾਲ ਕਦੇ ਪਹਿਲਾਂ ਆਈ ਹੈ, ਕੁਝ ਦੇਖਿਆ ਤੁਸੀਂ ਅੱਜ ਤੱਕ ਕਦੇ ਪਹਿਲਾਂ ਕਿਸੇ?
ਮੈਂ ਤਾਂ ਜਿਉਂ ਆਈ ਆ ਇੱਥੇ 25 30 40 ਸਾਲ ਹੋ ਚੱਲੇ ਆ, ਮੈਂ ਸਾਡੇ ਪਿੰਡ ਦੇ ਵਿੱਚ ਆਹ ਕੁਛ ਨਹੀਂ ਪ੍ਰੋਗਰਾਮ ਵੇਖਿਆ ਸੀ ਜਿਹੜਾ ਇਹਨੇ ਕਰਾਤਾ ਕੱਲ ਗੁੰਡਾਗਰਦੀ।
ਹੂੰ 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 ਹੂੰ
ਅਸੀਂ ਸਿਰਫ ਕੀ ਕਰਨ ਗਏ ਸੀ, ਇਹ ਬਲਕਰਨ ਕਹਿੰਦਾ ਭੂਆ, ਇਹ ਮੈਂ ਇਹਦੀ ਭੂਆ ਲੱਗਦੀ ਆ, ਵੀ ਆਪਾਂ ਨਾ ਉਹ ਤੋਂ 2 ਸਵਾਲ ਪੁੱਛਣੇ ਆ ਵੀ ਆਪਣੇ ਨਾਲ ਵਾਅਦਾ ਇੱਥੇ ਕਰਕੇ ਗਿਆ ਸੀਗਾ ਬਹਿ ਕੇ ਵੀ ਮੈਂ ਤੁਹਾਡੇ ਵੀ ਪੁਲ ਬਣਾ ਲਓ ਉਹਨਾਂ ਤੋਂ ਮੈਨੂੰ ਤੇ ਵੀ ਮੈਂ ਇੰਨੇ ਦਿਨਾਂ 'ਚ ਬਣਾ ਦੂੰਗਾ।
ਹੂੰ ਹਾਂ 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 ਹਾਂ
ਅਸੀਂ ਆ ਕੇ ਇਹਨਾਂ ਤੋਂ ਤਾਂ ਲਏ ਉਹਨੇ 15 ਦਿਨ।
ਹਾਂ
ਮੈਂ ਇਹਨਾਂ ਨੂੰ ਮੁੰਡਿਆਂ ਨੂੰ ਕਿਹਾ 15 ਦਿਨ ਨਾ ਦਿਓ, ਅਸੀਂ ਬੀਬੀਆਂ ਸਾਰੀਆਂ ਇਕੱਠੀਆਂ ਸੀ, ਅਸੀਂ ਆਖਿਆ ਵੀ ਸਵਾ ਮਹੀਨਾ ਦੇ ਦਿਓ ਇਹਨਾਂ, ਵੀ ਸਵਾ ਮਹੀਨੇ 'ਚ ਚੱਲ ਬਣ ਜੂਗਾ।
ਹਾਂ ਹੂੰ
ਸਵਾ ਮਹੀਨੇ ਦੇ ਬਜਾਏ ਆਹ ਦਿਨ ਆ ਗਏ।
ਹੂੰ
ਸਾਡੇ ਬੱਚੇ ਕਿੱਧਰ ਦੀ ਕਿੱਧਰ ਭੁੱਖੇ ਤਿਹਾਏ ਮਰਦੇ, ਆਥਣ ਨੂੰ ਕਿਤੇ ਘਰੇ ਵੜਦੇ ਆ।
ਅੱਛਾ, ਇੱਕ ਉਹਨੇ ਸਵਾਲ ਸਾਨੂੰ, ਇੱਕ ਅਸੀਂ ਸਵਾਲ ਉਹ ਤੋਂ ਹੋਰ ਪੁੱਛਣਾ ਸੀ। ਇੱਥੇ ਉਹਨੇ ਪਿੰਡ ਦੇ ਵਿੱਚ ਸਾਡਾ ਵਿਚਾਰ ਕੀਤਾ ਇਹਦਾ ਕਿਸਾਨ ਯੂਨੀਅਨ ਦਾ, ਅੱਗੇ ਮੈਂ 35 ਲੱਖ ਰੁਪਈਆ ਦੇ ਚੁੱਕਿਆ ਤਾਂ ਕਿਸਾਨ ਯੂਨੀਅਨ ਸਾਡੇ ਤੇ ਵਿਕ ਗਈ ਆ। ਅਸੀਂ ਉਹਨੂੰ ਇਹ ਪੁੱਛਣ ਗਏ ਸੀ ਵੀ ਤੂੰ ਦੱਸ ਕਿਹਦੇ ਰਾਹ ਦਿੱਤਾ, ਸਾਨੂੰ ਇਹਦਾ ਪ੍ਰੂਫ ਚਾਹੀਦਾ। ਅਸੀਂ ਆਹ ਦੋ ਗੱਲਾਂ ਉਹਨੂੰ ਪੁੱਛਣ ਗਏ ਸੀ। ਉਹਨੇ ਸਾਡੇ ਨਾਲ ਫਿਰ ਤੈਨੂੰ ਦੱਸ ਹੀ ਦਿੱਤਾ ਬੱਚਿਆਂ ਨੇ ਵੀ ਸਾਡੇ ਨਾਲ ਕੀ ਕੁਛ ਕੀਤਾ।
ਕੱਲ ਫਿਰ ਪੂਰੀ ਧੱਕਾ ਮੁੱਕੀ ਹੋਈ ਜੀ?
ਪੂਰੀ ਪੂਰੀ ਵਾਧੂ ਕੀਤੀ ਉਹਨਾਂ।
ਫਿਰ ਹੁਣ ਜਿਵੇਂ ਹੁਣ ਵੋਟਾਂ ਮੰਗਣ ਆਏ ਆ, 27 ਚ ਆਉਣਗੇ, ਫਿਰ ਪੈਣਗੀਆਂ ਵੋਟਾਂ ਪਿੰਡ 'ਚ?
ਅਸੀਂ ਵੋਟਾਂ ਨੂੰ ਕਿਹਨੇ ਪਾਉਣੀਆਂ? ਬਸ ਵੋਟਾਂ ਗਈਆਂ ਉਹਦੀਆਂ। ਕੋਈ ਉਹ ਵੀ ਆਪਾਂ ਸਾਰਾ ਪਿੰਡ ਖੜਾ ਕੁਛ ਹੋਇਆ, ਉਹ ਵੀ ਬੰਦਾ ਉਹ ਹੋਊਗਾ, ਬੰਦਾ ਤਾਂ ਜਿਹੜਾ ਹੋਇਆ ਉਹ ਤਾਂ ਪਾਉਂਦਾ ਨਹੀਂ। ਆਪਾਂ ਤਾਂ ਸਿੱਧੀ ਗੱਲ ਕਹਿੰਦੇ ਆ, ਭਾਵੇਂ ਇਹਦੇ ਵਿੱਚ ਮਾੜੀ ਹੈ, ਕਹਿ ਦੇਣ ਕੋਈ ਚੰਗੀ ਗੱਲ, ਜਿਹੜਾ ਕੋਈ ਬੰਦਾ ਹੋਇਆ ਉਹਨੂੰ ਵੋਟ ਨਾ ਪਾਊਗਾ।
ਇੰਨਾ ਗੁੱਸਾ ਪਿੰਡ ਦੇ ਵਿੱਚ?
ਹਾਂ, ਇੰਨਾ ਗੁੱਸਾ
ਹੈ ਜੀ। ਗੁੱਸਾ ਪਿੰਡ ਦੇ ਵਿੱਚ?
ਹਾਂਜੀ ਹਾਂਜੀ
ਹਾਂਜੀ।
ਵੇਖਣ ਨੂੰ ਦਿਸੀ ਜਾਂਦਾ ਸਾਰਾ ਪਿੰਡ ਇਕੱਠਾ ਹੋਇਆ ਵਾ, ਗੁੱਸਾ ਤਾਂ ਹੈਗਾ ਹੀ ਹੈਗਾ।
ਚੰਗੀ ਗੱਲ ਆ, ਨੱਕਾ ਕੁੱਟਣਾ।
ਗੱਲਬਾਤ ਤਾਂ ਜੀ ਸੁਣੀ ਨਹੀਂ ਕੋਈ। ਇੱਕ ਮਿੰਟ, ਉਹ ਬਾਈ, ਕੀ? ਹਾਂਜੀ
ਹਾਂਜੀ, ਕੱਲ MLA ਸਾਹਿਬ ਆਏ ਸੀ, ਪੱਤਰਕਾਰ ਸਾਹਿਬ, ਤੇ ਉਹਨੇ ਇੰਨੀਆਂ ਗ੍ਰਾਂਟਾਂ ਦੇ ਕੇ ਗਿਆ ਉਹ, ਤੇ ਉਹ ਸਾਡੇ ਪਿੰਡ ਗ੍ਰਾਂਟ ਥਰੂ ਕਿਹਦੇ ਆਈ ਆ ਉਹ, ਜਾਂ ਅਕਾਊਂਟ ਨੰਬਰ ਤਾਂ ਸਾਨੂੰ ਦੇਵੇ ਨਾ ਵੀ ਕਿਹਦੇ ਥਰੂ ਗ੍ਰਾਂਟ ਆਈ ਆ। ਆ ਹੁਣ ਆਹ ਗ੍ਰਾਂਟਾਂ ਬਣੀਆਂ, ਇਹ ਬਾਬਾ ਦਰਬਾਰੀ ਦਾਸ ਦੇ ਗੱਲੇ ਚੋਂ ਗਈਆਂ, ਜੋ ਬਣਿਆ ਪਿੰਡ ਦਾ ਜੋ ਸਾਰਾ ਕੰਮ ਤੁਰਿਆ ਨਾ, ਜਾਂ ਪਿੰਡ ਦੇ ਵਿੱਚ ਕੋਈ ਕਾਰੋਬਾਰ ਹੋਇਆ, ਬਾਬੇ ਦੇ ਗੋਲਕ ਦੇ ਵਿੱਚੋਂ ਬਣੀਆਂ। ਸਾਡੇ ਉਹ ਦੱਸੇ ਵੀ ਕਿਹੜੇ ਅਕਾਊਂਟ ਦੇ ਵਿੱਚ ਸਾਨੂੰ ਪੈਸੇ ਦਿੱਤੇ ਨੇ, ਦੱਸੇ ਤਾਂ ਸਹੀ ਨਾ। ਹੁਣ ਕੱਲ ਤਾਂ ਇੰਨੇ ਤਾਂ ਵਾਅਦੇ ਕਰਕੇ ਗਿਆ, ਦੱਸੇ ਤਾਂ ਸਹੀ ਨਾ ਵੀ ਹੁਣ ਕਿਹੜੇ ਅਕਾਊਂਟ ਦੇ ਵਿੱਚ ਆਈਆਂ, ਅਸੀਂ ਉਹ ਅਕਾਊਂਟ ਤੇ ਚੈੱਕ ਕਰ ਗਏ।
ਬਿਲਕੁਲ ਬਿਲਕੁਲ। ਤਾਂ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦਾ ਮਾਹੌਲ ਸੀ ਜੀ ਕੱਲ ਪਿੰਡ?
ਬਹੁਤ ਖਰਾਬ ਸੀਗਾ ਜੀ ਮਾਹੌਲ, ਕੋਈ ਕਸਰ ਨਹੀਂ ਛੱਡੀ ਉਹਨਾਂ ਨੇ। ਅੱਗੇ ਕਦੇ ਇਦਾਂ ਦਾ ਮਾਹੌਲ ਨਹੀਂ ਹੋਇਆ ਸੀਗਾ ਵੀ ਜੋ ਕੁਛ ਵੀ ਸੀਗਾ ਇਹਨਾਂ ਭੈਣ ਭਰਾਵਾਂ ਨੇ ਵੀ ਵਧੀਆ ਕੀਤਾ ਸੀਗਾ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ, ਪਰ ਉਹਨਾਂ ਨੇ ਧੱਕਾਸ਼ਾਹੀ ਕੀਤੀ, ਚੱਕ ਕੇ ਲੈ ਕੇ ਗਏ ਭੈਣ ਭਰਾਵਾਂ ਨੂੰ, ਗੱਡੀਆਂ ਦੇ ਵਿੱਚ ਸੱਟਦੇ ਸੀਗੇ ਮੱਲੋ ਜੋਰੀ। ਕੋਈ ਵੀ ਇਸ ਤਰ੍ਹਾਂ ਦਾ ਉਹ ਮਾਹੌਲ ਖਰਾਬ ਕਰਨਾ ਹੀ ਨਹੀਂ ਸੀ ਚਾਹੁੰਦੇ। ਜੋ ਕੁਛ ਉਹਨਾਂ ਨੇ ਕੀਤਾ, ਬਹੁਤ ਬੁਰੀ ਹਾਲਤ ਕੀਤੀ ਉਹਨਾਂ ਨੇ ਵੀ ਇੱਥੋਂ ਭੈਣ ਭਰਾ ਗਏ, ਫੇਰ ਜਾ ਕੇ ਉਹਨਾਂ ਨੇ ਉੱਥੋਂ ਛੱਡਿਆ।
ਪਾਉਂਗੇ ਜੀ ਵੋਟਾਂ?
ਨਹੀਂ ਜੀ।
ਹੈ?
ਨਹੀਂ।
ਪੈਣਗੀਆਂ ਵੋਟਾਂ ਜੀ ਉਹਨਾਂ ਨੂੰ?
ਨਹੀਂ।
ਹੈ ਜੀ?
ਨਹੀਂ ਜੀ।
ਪੈਣਗੀਆਂ ਵੋਟਾਂ?
ਨਹੀਂ ਜੀ, ਨਹੀਂ।
ਨਹੀਂ ਨਹੀਂ ਜੀ, ਬਹੁਤ ਹੈ ਜੀ, ਬਹੁਤ ਬਦਤਮੀਜ਼ੀ ਗੱਲ ਕੀਤੀ ਉਹਨਾਂ ਨੇ। ਹਾਂਜੀ, ਬੁੜੀਆਂ ਨਾਲ।
ਮਨ ਚ ਰੋਸ ਹੈ ਜੀ ਔਰਤਾਂ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਪੂਰਾ।
ਇੱਕ ਨਾ ਵੀਰੇ ਗੱਲ ਇਹ ਆ, ਜਿਹੜਾ ਉਹ ਸਾਡਾ ਪੁਲ ਸੀਗਾ, ਉਹ ਅੰਬੋਰ ਬ੍ਰਾਂਚ ਦੇ ਤੁਸੀਂ ਵੇਖੇ ਹੋਣੇ, ਉਹ ਕਿੰਨੇ ਸੋਹਣੇ ਪੁਲ ਸੀ, ਸਾਰਿਆਂ ਨਾਲੋਂ ਸੋਹਣਾ, ਇੱਕ ਵੀ ਉਹਦੀ ਇੱਟ ਨਹੀਂ ਹਿੱਲੀ ਵੀ ਸੀ। ਉਹ ਪੁਲ ਢਹਿਣ ਵਾਲਾ ਹੀ ਨਹੀਂ ਸੀਗਾ।
ਇਹ ਵੀ ਗੁੱਸਾ ਸੀ ਵੀ ਉਹ ਪੁਲ ਛੱਡ ਦੋ, ਅਸੀਂ 2.5 ਮਹੀਨੇ ਉੱਤੇ ਸੰਘਰਸ਼ ਲੜੀ ਗਏ ਆ। ਪਰ ਇਹਦੇ ਦੀ ਮਿਲੀ ਭੁਗਤ ਸੀ। 3 ਕਰੋੜ 61 ਲੱਖ ਦਾ ਪ੍ਰੋਜੈਕਟ ਸੀਗਾ ਜਿਹੜਾ ਮੰਡੀ ਬੋਰਡ, MLA ਤੇ ਪ੍ਰਸ਼ਾਸਨ ਮਿਲ ਕੇ ਖਾਣਾ ਚਾਹੁੰਦਾ ਸੀ, ਤਾਂ ਪੁਲ ਉਹ ਸਾਡਾ ਜਿਹੜਾ ਹੈਗਾ ਢਾਇਆ ਗਿਆ। ਇਹ ਮੇਨ ਗੁੱਸਾ ਸੀਗਾ, ਢਹਿਣ ਵਾਲਾ ਪੁਲ ਨਹੀਂ ਸੀ ਉਹ, ਤੇ ਉਹ ਰਾਹ ਛੱਡਿਆ ਜਾਂਦਾ ਤੇ ਜਿਹੜਾ ਹੈਗਾ ਉਹ ਛੱਡ ਕੇ ਤੇ ਨਵਾਂ ਪੁਲ ਬਣਾਇਆ ਜਾਂਦਾ।
ਜਗ੍ਹਾ ਤੇ ਨਵੇਂ ਪੁਲ ਬਣੇ।
ਹਾਂ, ਨਵੇਂ ਬਣੇ, ਉਹਨੂੰ ਛੱਡ ਕੇ ਬਣੇ ਆ। ਤੇ ਅੱਜ ਫੇਰ ਲਵੇ ਕੀ ਸਾਨੂੰ ਭੁਗਤਣਾ ਪੈ ਰਿਹਾ, ਤੇ ਉਹਦਾ ਗੁੱਸਾ ਰਹੂਗਾ, ਸਾਰੀ ਉਮਰ ਰਹੂਗਾ। ਤੇ ਇਹਨੂੰ ਤਾਂ ਆਉਣ ਵਾਲੇ ਟਾਈਮ 'ਚ ਤਜਰਬਾ ਇਹਦਾ ਦਿਖਾਵਾਂਗੇ, ਪਿੰਡ ਵੈਰੋਕੇ ਦੇ ਵਿੱਚ ਤਾਂ ਰਹੂਗਾ।
ਰਹੂਗਾ ਜੀ ਗੁੱਸਾ ਇਹ ਗੱਲ ਦਾ ਮਨ 'ਚ?
ਨਹੀਂ ਜੀ, ਪੂਰਾ ਹੀ ਗੁੱਸਾ ਤਾਂ।
ਪਊਗੀ ਵੋਟ ਇਹਨਾਂ ਨੂੰ?
ਨਾ ਨਾ ਨਾ।
ਛਿੱਤਰਾਂ ਦੇ ਹਾਰ ਤਾਂ ਪੈ ਸਕਦੇ ਆ,
ਪਰ ਵੋਟ ਨਾ ਪਊਗੀ।
ਅੱਛਾ।
ਹਾਂ, ਜੇ ਕਦੇ ਨੂੰ ਕੱਲਾ ਮਿਲ ਗਿਆ ਤੇ ਕੋਈ ਚੱਬ ਵੀ ਦੇਊ ਇਹਨੂੰ। ਹਾਂ, ਇਹ ਵੀ ਗੱਲ ਆ। ਹਾਂ,
ਇੰਨਾ ਰੋਆ ਮਨ 'ਚ?
ਪੂਰਾ ਪੂਰਾ ਪੂਰਾ।
ਕੱਲ ਮਤਲਬ ਪਿੰਡ ਆਪਦੀ ਇੱਕ ਜਾਇਜ਼ ਮੰਗ ਵਾਸਤੇ ਗਿਆ ਤੇ ਉਹਨਾਂ ਦੇ ਕੁੱਟ ਮਾਰ ਕੇ ਤੁਸੀਂ ਵੇਖੀ ਆਪਦੀ ਜ਼ਿੰਦਗੀ 'ਚ?
ਨਹੀਂ, ਮੈਂ ਜਮੇ ਨਹੀਂ ਵੇਖੀ ਸੀ। ਐਡਾ ਚਿਰ ਹੋ ਗਿਆ ਵੋਟਾਂ ਪੈਂਦੀਆਂ ਨੂੰ, ਅਸੀਂ ਕੋਈ ਨਹੀਂ ਇਹੋ ਜਿਹਾ ਵੇਖੇ ਕੰਮ ਕਿਤੇ।
ਗੁੱਸਾ ਚੜਦਾ ਫਿਰ ਵੇਖ ਕੇ?
ਚੜਦਾ ਚੜਦਾ, ਮੈਂ ਤਾਂ ਨਾ ਸਾਲੇ ਨੂੰ ਡੰਗਾ ਕਰਕੇ ਛੱਡ ਗਏ।
ਕਿਵੇਂ ਦੇ ਮਤਲਬ ਹੈ ਮਨ ਚ ਰੋਸ ਜੀ ਇਹ ਗੱਲ ਦਾ?
ਪੂਰਾ ਰੋਸ ਹੈ ਜੀ, ਅਸੀਂ ਤਾਂ ਪੂਰਾ ਹੀ ਹੈ, ਪੂਰਾ ਰੋਸ।
ਅੱਜ ਤੱਕ ਕਦੇ ਦੇਖਿਆ ਸੀ?
ਨਹੀਂ, ਕੱਲ ਤਾਂ ਹੀ ਦੇਖਿਆ ਖੜ ਕੇ।
ਇਹ ਕਹਿੰਦੇ ਸੀ ਆਮ ਘਰਾਂ ਦੇ ਧੀਆਂ ਪੁੱਤਾਂ ਅਸੀਂ।
ਨਹੀਂ ਨਹੀਂ, ਇਹਨਾਂ ਨੇ ਤਾਂ ਕੱਲ ਬੰਬ ਕੱਢਤੀ ਬਈ, ਐਵੇਂ ਕਹਿ ਗਏ।
ਸਾਰੇ ਪਿੰਡ ਦੇ ਸਾਹਮਣੇ ਸੀ, ਸਾਰੇ ਪਿੰਡ ਦੇ ਸਾਹਮਣੇ।
ਇਹਨਾਂ ਦਾ ਕਰ ਰਹੇ ਤੇ ਸਾਡੀਆਂ ਬੁੜੀਆਂ ਨੇ ਧੱਕਾ ਜਿਹੜਾ ਕੀਤਾ ਉਹ ਬਹੁਤ ਮਾੜਾ ਕੀਤਾ ਇਹਨਾਂ ਨੇ।
ਜੀ।
ਨਹੀਂ, ਤੈਨੂੰ ਪਤਾ ਨਹੀਂ, ਪਤਾ ਨਹੀਂ।
ਅੱਜ ਤੱਕ ਨਾ ਤਾਂ ਅਕਾਲੀਆਂ ਨੇ ਤੇ ਨਾ ਕਾਂਗਰਸ ਨੇ ਐਂ ਜਿਹਾ ਧੱਕਾ ਨਹੀਂ ਬਾਈ ਕਿਤੇ ਕੀਤਾ ਸੀਗਾ, ਜਿਹੜਾ ਕੱਲ ਧੱਕਾ ਸਾਡੇ ਨਾਲ ਹੋਇਆ। ਠੀਕ ਹੈ ਨਾ? ਆਉਣਾ ਸੀ, ਮੰਗਾਂ ਸੀ ਸਾਡੀਆਂ, ਹਨਾ?
ਸਾਡੀਆਂ ਜੇ ਬੁੜੀਆਂ ਨੇ ਧੱਕਾ ਹੋਇਆ ਨਾ ਜੇ ਕੱਲ, ਉਹ ਮਾੜੀ ਗੱਲ ਕੀਤੀ।
ਬੁੜੀਆਂ ਨਾਲ ਵੀ ਕੁੱਟ ਮਾਰ ਹੋਈ?
ਹਾਂ, ਕੁੱਟਮਾਰ ਪੂਰੀ ਹੋਈ ਹੈ।
ਧੱਕੇ ਨਾਲ ਭਾਗ ਲੈ ਕੇ ਗਏ, ਕੋਈ ਗੱਲ ਨਹੀਂ, ਧੱਕੇ ਨਾਲ।
ਕੋਈ ਨਹੀਂ ਹੋਇਆ ਸੀ।
ਹਾਂ, ਕਿਹੜੀਆਂ ਮਾਈਆਂ ਨੂੰ ਲੈ ਗਏ ਸੀ ਤੁਸੀਂ? ਤੁਹਾਨੂੰ ਸਾਰਿਆਂ ਨੇ ਧੱਕਾ ਹੋਇਆ?
ਸਭ ਨਾਲ ਹੋਇਆ।
ਜਵਾਕ ਪੁਲਿਸ ਚੱਕ ਕੇ ਲੱਗੀ 5-5 ਸਾਲਾਂ ਦੇ ਨਿੱਕੇ
ਨਾ। ਹਾਂਜੀ, 5-5 ਸਾਲ ਦੇ ਬੱਚੇ ਵੀ ਚੱਕ ਕੇ ਲੈ ਗਏ।
ਇਹ ਤਾਂ ਕਹਿੰਦੇ ਸੀ ਮਾਈਆਂ ਤੇ ਹੱਥ ਹੀ ਨਹੀਂ ਚੱਕਦੇ ਅਸੀਂ ਨਾ
ਵੇਖ ਲਓ ਤੁਹਾਡੇ ਸਬੂਤ ਆ, ਵਿਖਾਇਓ ਸਬੂਤ। ਆਵੇ ਹੱਥ ਪੱਟੀਆਂ ਕੀਤੀਆਂ ਮਾਈਆਂ ਤੇ, ਇੱਧਰ ਵੇਖ ਲਓ ਸਬੂਤ ਇਹਨਾਂ ਕੋਲੇ।
ਧੱਕਾ ਮੁੱਕੀ ਸਾਰਿਆਂ ਨੇ ਕੀਤੀ ਹੈ ਜੀ?
ਸਾਰਿਆਂ ਨੇ, ਮੁਲਾਜ਼ਮ ਮੈਡਮਾਂ ਨੇ ਵੀ, ਮੁਲਾਜ਼ਮਾਂ ਨੇ ਵੀ, ਬਹੁਤ ਜ਼ਿਆਦਾ ਸੀ।
ਸਾਰਾ ਨਹੀਂ ਹੋਈ ਤਾਂ ਪਾੜਤੀਆਂ, ਖਿੱਚ ਤੂ ਕਰਕੇ ਚੁੰਨੀਆਂ ਪਾੜਤੀਆਂ ਗਏ, ਇਨਸਾਫੀ ਨਹੀਂ ਸੀ ਤੇ ਗਲਤੀਆਂ ਕਰ ਕਰਕੇ ਸਾਨੂੰ ਇਹਨਾਂ ਨੇ ਫਾਹੇ ਟੰਗਤਾ ਸਾਰੀ ਸੰਸਾਰ ਨੂੰ। ਪਿੰਡ ਦਾ ਰਸਤਾ ਸਾਰੇ ਦਾ, ਪਰ ਇਹਨਾਂ ਨੇ ਸੋਚਿਆ ਕੁਛ ਨਹੀਂ ਵੀ ਇਹ ਕੀ ਕਰਨ ਆਏ ਤੇ ਕੀ ਕਰਕੇ ਰੱਖ ਗਏ ਇਹ।
ਗਏ ਅਸੀਂ ਰਾਇ ਕਰਨ ਸੀ ਉਹਨਾਂ ਨਾਲ ਵੀ ਸਾਡੇ ਨਾਲ ਦੋ ਗੱਲਾਂ ਕਰ ਲਾ ਤੂੰ। ਉਹਨੇ ਸਾਡੇ ਜਿਵੇਂ ਨਾ ਇੱਥੇ ਬਹਿ ਕੇ ਗੱਲਾਂ ਕਰਕੇ ਗਿਆ ਸੀ, ਉਵੇਂ ਸਾਡੇ ਨਾਲ ਉੱਥੇ ਕਰ ਲੈਂਦਾ।
ਹੁਣ ਗਾਂ 27 ਚ ਵੋਟਾਂ ਲੈਣ ਆਉਣਗੇ।
ਅਸੀਂ ਨਹੀਂ ਪਾਉਣੀਆਂ, ਜਮਾ ਨਹੀਂ ਪਾਉਣੀਆਂ। ਛਿੱਤਰਾਂ ਦੇ ਹਾਰ ਪਾਉਣੇ ਗਲਾਂ 'ਚ ਉਹਨਾਂ ਦੇ।
ਅਸੀਂ ਤਾਂ ਮੱਚੇ ਪਏ ਆ।
ਹਾਂਜੀ।
ਹੁਣ ਤਾਂ ਜੜਾਂ 'ਚ ਪੈਟਰੋਲ ਪੈ ਗਿਆ, ਹੁਣ ਨਹੀਂ ਫੁੱਟਣੇ ਨਾ।
ਮਤਲਬ ਵੈਰੋਕੇ ਪਿੰਡ ਦੀਆਂ ਔਰਤਾਂ ਦੇ ਵਿੱਚ ਵੀ ਇੰਨਾ ਗੁੱਸਾ ਹੈ?
ਹਾਂਜੀ ਹਾਂਜੀ, ਪੂਰਾ ਗੁੱਸਾ। ਸਾਡੀਆਂ ਬੀਬੀਆਂ ਭੈਣਾਂ ਨੂੰ ਕੁਛ ਨਾ ਕਹਿੰਦੇ, ਬੰਦੇ ਨਾਲ ਜੋ ਮਰਜ਼ੀ ਕਰਦੇ, ਧੱਕਾ ਕਰਦੇ, ਥਾਣੇ ਲਿਜਾਂਦੇ, ਪਰ ਮਾਈਆਂ ਨੂੰ ਨਾ ਲਿਜਾਂਦੇ।
ਅੰਮ੍ਰਿਤਪਾਲ ਨੂੰ ਆਪ ਚਾਹੀਦਾ ਸੀਗਾ ਵੀ ਅਸੀਂ ਮੂਹਰੇ ਹੋ ਕੇ ਗੱਲ ਕਰੀਏ, ਅੱਗੇ ਆ ਕੇ ਉਹਨਾਂ ਨਾਲ।
ਸਾਡੀਆਂ ਕਿਹੜਾ ਤੋਪਾਂ ਬੀੜੀਆਂ ਸੀ? ਹਾਂ, ਸਾਡੇ ਕੋਲ ਹਥਿਆਰ ਤਾਂ ਹੈ ਨਹੀਂ ਸੀ, ਗੱਲਬਾਤ ਹੀ ਕਰਨ ਗਏ ਸੀ। ਹਾਂ, ਗੱਲ ਸੁਣਦਾ ਕਿਹੜਾ, ਜੇ ਅਸੀਂ ਵਿਰੋਧ ਕਰਦੇ ਫਿਰ ਸਾਡੇ ਨਾਲ ਜੋ ਮਰਜ਼ੀ ਕਰ ਲੈਂਦਾ।
ਨਹੀਂ, ਵਿਰੋਧ ਕਰਨਾ ਵੀ ਤਾਂ ਹੱਕ ਹੈ, ਕਹਿੰਦੇ ਵੀ ਕਰ ਸਕਦੇ ਆ।
ਵਿਰੋਧ ਅਸੀਂ ਬਾਅਦ ਵਿੱਚ ਕਰਦੇ ਜਦੋਂ ਸਾਡੀ ਗੱਲ ਨਾ ਮੰਨੀ ਜਾਂਦੀ। ਉਹਨਾਂ ਨੇ ਸਾਨੂੰ ਪੁੱਛਿਆ ਹੀ ਨਹੀਂ, ਪਹਿਲਾਂ ਹੀ ਵਿਰੋਧ ਕਰਨਾ ਸ਼ੁਰੂ ਕਰਤਾ, ਪੁਲਿਸ ਤਿਆਰ ਕਰ ਲਈ ਉਹਨਾਂ ਨੇ।
ਪੁਲਿਸ ਪਹਿਲਾਂ ਹੀ ਲੈ ਕੇ ਆਏ ਸੀ?
ਪਹਿਲਾਂ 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 ਸਾਨੂੰ ਪਹਿਲਾਂ
ਰੋਕਿਆ ਹੋਇਆ ਸੀ, ਗਾਂ ਹੀ ਨਹੀਂ ਜਾਣਦਾ, ਰਾਸਤੇ 'ਚ ਹੀ ਰੋਕਿਆ ਹੋਇਆ ਸੀ, ਧੱਕੇ ਨਾਲ ਨਿੰਗੇ ਅਸੀਂ ਤਾਂ। ਪਹਿਲਾਂ ਹੀ ਉਹਨਾਂ ਨੇ ਫੋਰਸ ਲਾਈ ਵੀ ਸੀ, ਜਿਵੇਂ ਪਤਾ ਨਹੀਂ ਕੀ ਲੈ ਕੇ ਆਉਂਦੇ ਆ। ਸਾਡੇ ਕੋਲ ਕੋਈ ਸੀਗਾ, ਕੋਲ ਖਾਲੀ ਸੀਗੇ, ਗੱਲਬਾਤ ਹੀ ਕਰਨ ਗਏ ਸੀਗੇ।
ਅਸੀਂ ਤਾਂ ਬਸ ਗੱਲ ਕਰਨ ਗਏ ਸੀ, ਹੋਰ ਉੱਥੇ ਸਾਡਾ ਕੋਈ ਮਸਲਾ ਨਹੀਂ ਸੀਗਾ। ਬਸ ਸਾਡੀਆਂ ਦੋ ਹੀ ਮੰਗਾਂ ਸੀ, ਉਹ ਸਾਡੀਆਂ ਮੰਗਾਂ ਨਹੀਂ ਉਹਨਾਂ ਨੇ ਸੁਣੀਆਂ। ਡੀਐਸਪੀ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ, ਵੀ ਧੱਕੇ ਨਾਲ ਚੱਕ ਕੇ ਲੈ ਕੇ ਗਏ ਆ ਸਾਨੂੰ। ਹਾਂਜੀ ਹਾਂਜੀ।
ਬਾਪੂ, ਪਹਿਲਾਂ ਦੇਖਿਆ ਇਹੋ ਜਿਹਾ ਕੁਛ ਕਦੇ?
ਨਾ ਜੀ ਨਾ। ਉਹ ਇੱਕ ਕੁੜੀ ਸੀਗੀ, ਕਰ ਲੋ ਬਾਹਰ ਚੱਲ ਬਾਪੂ, ਮਾਰ ਲੱਥਾਂ ਮਾਰ ਕੇ ਉੱਥੇ ਕਰ ਦੂੰ। ਧੱਕੇ ਮਾਰਦੀ ਸੀਗੀ। ਇਹ ਜਿਹਾ ਜਲੂਸ ਹੈ ਤਾਂ ਜਿਉਂ ਜੰਮੇ ਵੇਖਿਆ ਹੀ ਨਹੀਂ। ਤੇ ਆ ਗੁੰਡੇ ਨੇ ਸਾਰਾ ਕੁਝ ਕਰਾਤਾ।
ਇਹ ਤਾਂ ਕਹਿੰਦੇ ਸੀ ਅਸੀਂ ਬਹੁਤ ਆਮ ਘਰਾਂ ਦੇ ਮੁੰਡੇ।
ਹਾਂ, ਆਏਗਾ।
ਜਿਹੜੇ ਇਹਨਾਂ ਨੇ ਰੰਗ ਦਿਖਾ ਦੇ ਨੌਜਵਾਨਾਂ ਦੇ ਦਿਲ ਤੇ ਅੱਜ ਦੇ, ਦੇਖੋ ਜੀ, ਆ ਜਿਹੜੀ ਅੱਜ ਦੀ ਨੌਜਵਾਨੀ ਪੀੜ੍ਹੀ ਆ, ਉਹਦੇ ਦਿਲ ਤੇ ਕੀ ਹੈ ਗੱਲਾਂ ਜਾਣਗੀਆਂ। ਭੋਰਾ ਕੇ ਜਵਾਕ ਸੀਗਾ ਸਾਡੇ ਨਾਲ, ਉਹਨੂੰ ਥਾਣੇ ਦੇ ਵਿੱਚ ਲੈ ਕੇ ਗਏ ਆ, ਭੋਰਾ ਕੇ ਜਵਾਕ ਨੂੰ, 4-5 ਸਾਲਾਂ ਦਾ ਬੱਚਾ ਸੀਗਾ।
ਪਾਓਗੇ ਵੋਟਾਂ ਫਿਰ 27 ਚ ਇਹਨਾਂ ਨੂੰ?
ਅਸੀਂ ਇਹਦੀ ਮਕਾਨ ਨਹੀਂ ਜਾਂਦੇ, ਜਿਹੜੀ ਮਕਾਨ ਜਾਂਦੇ ਹੁੰਦੇ ਨਾ, ਉਹ ਨਹੀਂ ਜਾਂਦੇ।
ਇੰਨਾ ਗੁੱਸਾ ਹੈ।
ਇਹਨੂੰ ਪਿੱਟਣ ਵਾਸਤੇ।
ਇਹ ਨਾ ਸਮੱਸਿਆ ਬਾਈ ਇਹ ਸਾਰੇ ਪਿੰਡ ਦੀ ਸੀਗੀ, ਸਾਰੇ ਪਿੰਡ ਨੂੰ ਦਿੱਕਤ ਆਉਂਦੀ ਆ ਜੇ ਜਾਂਦੇ ਆ ਕੋਟਲੇ ਵਿੱਚ ਦੀ, ਇੱਧਰ ਦੀ ਲੁੱਟ ਖੋਹ ਦਾ ਵੀ ਡਰ ਆ, ਹੋ ਵੀ ਚੁੱਕੀ ਆ ਵਾਰਦਾਤ ਬਾਈ, ਹੋ ਵੀ ਚੁੱਕੀਆਂ। ਸਮਾਲਸਰ ਦੀ ਜਾਂਦੇ ਆ, ਇੱਧਰ ਦੀ ਵੀ ਵਲ ਪੈਂਦਾ। ਇਹ ਸਮੱਸਿਆ ਸਾਰੇ ਪਿੰਡ ਦੀ ਸੀਗੀ, ਮੰਨ ਕੇ ਚਲੋ ਕਿਸਾਨ ਯੂਨੀਅਨਾਂ ਸਾਡੀਆਂ ਮੂਹਰੇ ਹੋ ਕੇ ਲੜੀਆਂ ਬਾਈ। ਇਹ ਕਿਸਾਨ ਯੂਨੀਅਨਾਂ ਤਾਂ ਲੋਕਾਂ ਨੇ ਸਾਰੇ ਪਿੰਡ ਦੇ ਸਾਥ ਵੀ ਦਿੱਤਾ ਬਾਈ, ਪਰ ਉਹਦੇ 'ਚ ਮੰਦਭਾਗੀ ਘਟਨਾ ਇਹ ਹੋਈ, ਜਿਹੜੀਆਂ ਸਾਡੇ ਪਿੰਡ ਦੀਆਂ ਔਰਤਾਂ ਸੀ ਬਾਈ, ਉਹਨਾਂ ਦੀਆਂ ਚੁੰਨੀਆਂ ਵੀ ਲਈਆਂ ਬਾਈ, ਸਕਰੀਨਸ਼ਾਟ ਪਏ ਆ ਮੇਰੇ ਮੋਬਾਈਲ 'ਚ ਪਏ ਆ, ਤੇ ਬਾਕੀ ਲਾਠੀ ਚਾਰਜ ਵੀ ਹੋਇਆ, ਮਾਤਾ ਦੇ ਸੱਟ ਵੱਜੀ ਆ। ਇਹ ਬਾਈ ਇਹ ਗੁੰਡਾਗਰਦੀ ਇਹ ਬਹੁਤ ਗਲਤ ਕਰੀ। ਜਿਹੜੀਆਂ ਚਾਰ ਵੋਟਾਂ ਪੈਣੀਆਂ ਸੀ ਹਨਾ, ਉਹ ਵੀ ਨਹੀਂ ਪੈਣੀਆਂ ਹੁਣ ਬਾਈ। ਹੈ ਇਹ ਗਲਤ ਇਹਨਾਂ ਨੇ ਕੀਤਾ। ਇਹ ਸਮੱਸਿਆ ਸਾਰੇ ਪਿੰਡ ਦੀ ਆ, ਸਾਡਾ ਸਾਰਾ ਪਿੰਡ ਇਸੇ ਹੱਲ ਲਈ ਸੀ। ਮਹੀਨੇ ਦਾ ਉਹਨੇ ਟਾਈਮ ਦਿੱਤਾ ਸੀਗਾ MLA ਨੇ, ਚਲੋ ਕੋਈ ਬਹਿ ਕੇ ਗੱਲਬਾਤ ਕਰ ਲੈਂਦਾ ਵੀ ਚੱਲ ਮਹੀਨਾ 15 ਦਿਨ ਹੋਰ ਲੱਗਦੇ ਆ, ਪਰ ਲਾਠੀ ਚਾਰਜ ਗੁੰਡਾਗਰਦੀ ਕਰੀ ਹਨਾ, ਇਹ ਗੱਲ ਗਲਤ ਹੋਈ। ਸਾਡੇ ਸਾਰੇ ਪਿੰਡ ਇਹ ਗੱਲੋਂ ਵਿਰੋਧ ਕਰਦਾ, ਅਸੀਂ ਖੁਦ ਵੋਟਾਂ ਪਾਈਆਂ, ਪਰ ਭਾਈ ਅਸੀਂ ਖੁਦ ਵਿਰੋਧ ਕਰਦੇ ਆ ਇਹ ਗੱਲ ਦਾ। ਇਸ ਲਈ ਆਹ ਵੋਟਾਂ ਲਈ ਪ੍ਰੋਪਰ ਬਾਈਕਾਟ ਆ ਸਾਡੇ ਪਿੰਡ ਦਾ ਸਾਰੇ ਦਾ।
ਹਾਂ ਮਾਤਾ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਬਹੁਤ ਮਾਈਆਂ ਨਾਲ ਬੁਰੇ ਹਾਲ ਹੋਇਆ।
ਅੱਛਾ ਜੀ।
ਹਾਂ, ਮੈਂ ਤਾਂ ਅੱਜ ਨਾਲ ਨਹੀਂ ਸੀ, ਮੈਂ ਘਰੇ ਹੀ ਸੀ।
ਓਕੇ।
ਹਾਂ, ਚੰਗਾ ਪੁੱਤ।
ਹੋਇਆ ਤਾਂ ਹੈ ਨਾ।
ਹਾਂ।
ਧੱਕਾ ਤਾਂ ਹੋਇਆ ਨਾ ਮਾਈਆਂ ਨਾਲ।
ਧੱਕਾ ਹੋਇਆ।
ਹਾਂ, ਧੱਕਾ ਤਾਂ ਹੋਇਆ ਨਾ।
ਤਾਂ ਲੋਕਾਂ ਦੇ ਮਨ 'ਚ ਰੋਸ ਹੈ ਵੈਰੋਕੇ ਪਿੰਡ ਦੇ ਵਿੱਚ। ਉਹ ਕਹਿੰਦੇ ਅੱਜ ਤੱਕ ਕਦੇ ਲਾਠੀ ਚਾਰਜ ਨਹੀਂ ਹੋਇਆ ਸੀ। ਆ ਮਾਈਕ ਦੀ ਤੁਸੀਂ ਤਸਵੀਰ ਦੇਖ ਸਕਦੇ ਹੋ, ਹੱਥ ਤੇ ਡਾਂਗ ਵੱਜੀ ਤੇ ਹੱਥ ਪਾਟ ਗਿਆ ਤੇ ਪੱਟੀ ਕੀਤੀ ਹੋਈ ਹੈ। ਇਸ ਤਰੀਕੇ ਦੇ ਹਾਲਾਤ ਕੀਤੇ ਗਏ ਕੱਲ ਵਿਧਾਇਕ ਦੇ ਵੱਲੋਂ। ਜਦੋਂ ਵਿਧਾਇਕ ਇੱਥੇ ਆਏ ਤਾਂ ਡਾਂਗ ਦੇ ਇੱਥੇ ਨੀਲ ਵੀ ਪਏ ਹੋਏ ਆ, ਮਤਲਬ ਬਜ਼ੁਰਗਾਂ ਤੱਕ ਨੂੰ ਨਹੀਂ ਬਖਸ਼ਿਆ ਪੁਲਿਸ ਨੇ। MLA ਇੱਥੇ ਆਉਂਦੇ ਆ, ਸੈਂਕੜਿਆਂ ਦੀ ਗਿਣਤੀ ਵਿੱਚ ਫੋਰਸ ਲੈ ਕੇ ਆਉਂਦੇ ਆ। ਕੀ ਲੱਗਦਾ ਹੈ ਕਿ ਇੱਕ ਜਿੱਦ ਸੀ ਕਿ ਜੇ ਪਿੰਡ 'ਚ ਰੋਸ ਹੈ ਤੇ ਪ੍ਰੋਗਰਾਮ ਕਰਨਾ ਹੀ ਕਰਨਾ ਹੈ? ਇਹ ਜਿੱਦਾਂ ਕਰਕੇ ਕੀ ਵੋਟਾਂ ਪੈ ਜਾਂਦੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਪੂਰਾ ਪਿੰਡ ਕਹਿੰਦਾ ਕਿ ਹੁਣ ਵੋਟਾਂ ਭੁੱਲ ਜਾਓ ਤੇ ਅਸੀਂ ਇਹ ਚੀਜ਼ ਦਾ ਜਵਾਬ ਆਉਣ ਵਾਲੇ ਸਮੇਂ 'ਚ ਜਿਹੜੇ ਐ ਇਸ MLA ਨੂੰ ਜ਼ਰੂਰ ਦੇਵਾਂਗੇ। ਤਾਂ ਪੁਤਲਾ ਫੂਕਣ ਦੀ ਤਿਆਰੀ ਹੈ। ਹੁਣ ਤੱਕ ਦੀ ਗੱਲਬਾਤ ਤੁਸੀਂ ਸਾਰੀ ਸੁਣੀ ਹੈ।